ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤੇਜਿੰਦਰ ਚੰਦੀ। ਹੁਣ ਤੱਕ ਦੀਆਂ ਅਹਿਮ ਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸੋ ਖਬਰਾਂ ਦੀ ਸ਼ੁਰੂਆਤ ਕਿਸਾਨਾਂ ਤੋਂ, ਜਿੱਥੇ ਖਨੌਰੀ ਬਾਰਡਰ ਦੇ ਉੱਤੇ ਲਗਾਤਾਰ ਕਿਸਾਨਾਂ ਦਾ ਮੋਰਚਾ ਜਾਰੀ ਹੈ ਤੇ ਬੀਤੇ ਦਿਨੀ ਇੱਕ ਸੌ ਗਿਆਰਾਂ ਦੇ ਕਰੀਬ ਕਿਸਾਨਾਂ ਦੇ ਮਰਜੀਵੜੇ ਜਥੇ ਵੱਲੋਂ ਵੀ ਮਰਨ ਵਰਤ ਸ਼ੁਰੂ ਕੀਤਾ ਗਿਆ। ਸੋ ਭਾਰੀ ਠੰਡ ਤੇ ਮੀਂਹ ਦੇ ਵਿੱਚ ਰਾਤ ਕੱਟਣ ਵਾਲੇ ਮਰਨ ਵਰਤ ਦੇ ਉੱਤੇ ਬੈਠੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ ਬਲਦੇਵ ਸਿੰਘ ਸੰਦੋਆ ਨੇ the unmute ਦੇ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕੀਤੀ ਹੈ। ਸੋ ਆਓ ਜਾਣਦੇ ਹਾਂ ਰਾਤ ਭਰ ਕਿਵੇਂ ਦੇ ਰਹੇ ਨੇ ਹਾਲਾਤ।
ਤੁਸੀਂ ਜੁੜੇ ਹੋ ਅਨਮਿਊਟ ਦੇ ਉੱਤੇ ਤੇ ਅਸੀਂ ਖਨੌਰੀ ਦਾਤਾ ਸਿੰਘ ਵਾਲਾ ਬਾਰਡਰ ਉੱਤੇ ਮੌਜੂਦ ਹਾਂ। ਬਿਲਕੁਲ ਦਾਤਾ ਸਿੰਘ ਵਾਲਾ ਅਸੀਂ ਵਾਰ-ਵਾਰ ਜ਼ਿਕਰ ਕਰ ਰਹੇ ਸੀ, ਹੋ ਸਕਦਾ ਬਹੁਤ ਸਾਰੇ ਸਰੋਤਿਆਂ ਨੂੰ ਇਹ ਲੱਗਦਾ ਹੋਵੇ ਕਿ ਦਾਤਾ ਸਿੰਘ ਵਾਲਾ ਕਿਉਂ ਜੋੜਿਆ ਜਾ ਰਿਹਾ ਹੈ। ਬਿਲਕੁਲ ਸਰਹੱਦ ਦੇ ਜਿੱਥੇ ਹੁਣ ਬੈਰੀਗੇਟਿੰਗ ਕੀਤੀ ਹੋਈ ਹੈ, ਇਹ ਮਹਿਜ ਇੱਥੋਂ ਦੋ ਤਿੰਨ ਸੌ ਮੀਟਰ ਦੀ ਦੂਰੀ ਉੱਤੇ ਪਿੰਡ ਦਾਤੇ ਵਾਲਾ ਹੈ ਤੇ ਇਹ ਸਰਹੱਦ ਜਿਹੜੀ ਹੈ ਜਿੱਥੇ ਅਸੀਂ ਬੈਠੇ ਹਾਂ, ਇਹ ਜ਼ਿਲ੍ਹਾ ਪਟਿਆਲਾ ਦੀ ਹੈ। ਹੋ ਸਕਦਾ ਹਰਿਆਣਾ ਦੇ ਵੀ ਹੋਵੇ ਕਿਉਂਕਿ ਇੱਥੇ ਕੋਈ ਪੱਕੀ ਨਿਸ਼ਾਨੀ ਨਹੀਂ ਲੱਗੀ ਹੋਈ। ਤਾਂ ਗੱਲਬਾਤ ਕਰਦੇ ਹਾਂ, ਬਲਦੇਵ ਸਿੰਘ ਸੰਦੋਆ ਮੌਜੂਦ ਨੇ ਸਾਡੇ ਨਾਲ, ਜਿਹੜੇ ਉਹਨਾਂ ਇੱਕ ਸੌ ਗਿਆਰਾਂ ਮਰਜੀਵੜੇ ਕਿਸਾਨਾਂ ਵਿੱਚ ਮੌਜੂਦ ਨੇ ਜਿਹੜੇ ਅੱਜ ਮਰਨ ਵਰਤ ਉੱਤੇ ਬੈਠੇ ਨੇ। ਗੱਲਬਾਤ ਕਰਦੇ ਹਾਂ, ਪਹਿਲੀ ਰਾਤ ਹੈ, ਕੁਝ ਘੰਟੇ ਹੋਏ ਨੇ ਇਹਨਾਂ ਨੂੰ ਬੈਠਿਆਂ, ਤਾਂ ਕਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਕਿਉਂਕਿ ਡਾਕਟਰਾਂ ਦੀ ਟੀਮ ਪ੍ਰੋਪਰ ਇੱਥੇ ਪਹੁੰਚ ਚੁੱਕੀ ਹੈ, ਲਗਾਤਾਰ ਜਿਹੜਾ ਮੈਡੀਕਲ ਚੈੱਕਅਪ ਕੀਤਾ ਜਾ ਰਿਹਾ ਹੈ, ਭਾਰ ਤੋਲਣ ਵਾਲੀਆਂ ਮਸ਼ੀਨਾਂ ਤੱਕ ਜਿਹੜੀਆਂ ਨੇ ਉਹ ਇੱਥੇ ਪਹੁੰਚ ਚੁੱਕੀਆਂ ਨੇ। ਫਾਈਵ ਰਿਵਰ ਹਾਰਟ ਐਸੋਸੀਏਸ਼ਨ ਦੀ ਟੀਮ ਜਿਹੜੀ ਹੈ ਇਸ ਵਕਤ ਵੱਡੀ ਭੂਮਿਕਾ ਵਿੱਚ ਦਿਖਾਈ ਦੇ ਰਹੀ ਹੈ। ਕੱਲੇ ਕੱਲੇ ਅੰਦੋਲਨਕਾਰੀ ਕਿਸਾਨ ਦਾ ਚੈੱਕਅਪ ਕੀਤਾ ਜਾ ਰਿਹਾ, ਜਿਹੜੇ ਵੀ ਕਿਸਾਨ ਮਰਜੀਵੜੇ ਕਿਸਾਨ ਜਿਹੜੇ ਨੇ ਮਰਨ ਵਰਤ ਉੱਤੇ ਬੈਠੇ ਨੇ। ਤਾਂ ਸੰਦੋਆ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸੰਦੋਆ ਸਾਹਿਬ, ਇੱਕ ਸੌ ਗਿਆਰਾਂ ਦਾ ਜੱਥਾ ਬੈਠ ਗਿਆ, ਪਹਿਲਾਂ ਜਗਜੀਤ ਸਿੰਘ ਡੱਲੇਵਾਲ ਬੈਠੇ ਸੀ, ਹੁਣ ਇੱਕ ਸੌ ਬਾਰਾਂ ਹੋ ਗਏ ਨੇ। ਲੱਗਦਾ ਹੈ ਤੁਹਾਨੂੰ ਕਿ ਕੇਂਦਰ ਸਰਕਾਰ ਦੇ ਉੱਤੇ ਤੁਸੀਂ ਇੱਕ ਸੌ ਗਿਆਰਾਂ ਜਿਹੜੇ ਬੈਠੇ ਹੋ ਦਬਾਅ ਬਣਾ ਸਕੋਗੇ?
ਇਹ ਲਗਭਗ ਸਾਨੂੰ ਕਈ ਦਿਨ ਹੋ ਗਏ ਨੇ, ਜਿਹੜਾ ਬਹੁਤ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸੀ। ਸਾਡੇ ਜਿਹੜੇ ਮਹਾਨ ਆਗੂ ਪੂਰੇ ਭਾਰਤ ਦੇ ਵਿੱਚ ਇਹੋ ਜਿਹੇ ਆਗੂ ਆ ਜਿਹੜੇ ਉਹ ਨਾ ਤਾਂ ਪੈਦਾ ਹੋਣ ਤੇ ਨਾ ਮਿਲਣ। ਸਾਨੂੰ ਸਾਡੇ ਮਨ ਨੂੰ ਬਹੁਤ ਵੱਡੀ ਸੇਠ ਲੱਗ ਰਹੀ ਸੀ ਕਿ ਸਾਡਾ ਆਗੂ ਸਾਡੇ ਕੋਲੋਂ ਕਿਤੇ ਚਲਿਆ ਨਾ ਜਾਵੇ ਤੇ ਸਾਨੂੰ ਉਸ ਦੇ ਜਾਣ ਤੋਂ ਪਹਿਲਾਂ ਸਾਨੂੰ ਕੁਛ ਨਾ ਕੁਛ ਕਰਨਾ ਚਾਹੀਦਾ ਹੈ। ਸੋ ਇਸ ਭਾਵਨਾ ਦੇ ਵਿੱਚੋਂ ਅਸੀਂ ਜਿਹੜਾ ਅੱਜ ਇਹ ਫੈਸਲਾ ਕੀਤਾ ਹੈਗਾ ਕਿ ਇੱਕ ਸੌ ਗਿਆਰਾਂ ਸਾਡੇ ਕਿਸਾਨ, ਜਿਨ੍ਹਾਂ ਦੇ ਵਿੱਚ ਕਿਸਾਨ ਆਗੂ ਵੀ ਨੇ ਔਰ ਸਾਡੇ ਵਰਕਰ ਵੀ ਹੈ, ਉਹਨਾਂ ਦੀ ਪੂਰਨ ਤੌਰ ਤੇ ਮਾਨਸਿਕ ਤੌਰ ਤੇ ਤਿਆਰ ਨੇ ਕਿ ਅਸੀਂ ਮਰ ਜਾਂਗੇ, ਅਸੀਂ ਉਹ ਜਿਹੜੀਆਂ ਮੰਗਾਂ ਨੇਗੀਆਂ ਉਹਨਾਂ ਮੰਗਾਂ ਤੇ ਪਹਿਰਾ ਦੇਵਾਂਗੇ। ਜੋ ਸਾਡੇ ਆਗੂ ਦੀ ਭਾਵਨਾ ਸੀ ਕਿ ਅਸੀਂ ਜਿਹੜਾ ਕਿਸਾਨਾਂ ਨੂੰ ਜਿਹੜੀ ਜਿਹੜੀਆਂ ਮੰਗਾਂ ਨੇ ਸਾਡੀਆਂ, ਉਹਨਾਂ ਮੰਗਾਂ ਨੂੰ ਹਰ ਹਾਲਤ ਲਾਗੂ ਕਰਾਵਾਂਗੇ ਤੇ ਭਾਰਤ ਦੇ ਲੋਕਾਂ ਦੇ ਅਸੀਂ ਕੁਛ ਨਾ ਕੁਛ ਝੋਲੀ ਦੇ ਵਿੱਚ ਪਾਵਾਂਗੇ।
ਸੰਦੋਆ ਸਾਹਿਬ, ਜਿਸ ਤਰ੍ਹਾਂ ਤੁਸੀਂ ਇੱਥੇ ਬੈਠੇ ਹੋ ਤਾਂ ਕੱਲੇ ਕੱਲਾ ਜਿਹੜਾ ਮੈਂਬਰ ਹੈ, ਜਿਸ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਨੇ ਆਪਣੇ ਘਰਦਿਆਂ ਨੂੰ ਲਿਖ ਕੇ ਦਿੱਤਾ ਹੈ ਕਿ ਇਹ ਜਾਇਦਾਦ ਦੇ ਬਾਰੇ 'ਚ ਪੂਰੀ ਜਿਹੜੀ ਉਹ ਹੁੰਦੀ ਹੈ ਆਪਣੀ ਵਸੀਅਤ ਹੁੰਦੀ ਹੈ ਉਹ ਕਰਕੇ ਦਿੱਤੀ ਹੈ, ਕਿ ਜਿਹੜੇ ਇੱਕ ਸੌ ਗਿਆਰਾਂ ਮੈਂਬਰ ਕਿਸਾਨ ਇੱਥੇ ਬੈਠੇ ਨੇ, ਹਿੱਸਾ ਨੇ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਦੇ ਵਿੱਚ, ਕੀ ਤੁਸੀਂ ਸਾਰਿਆਂ ਨੇ ਇਸ ਤਰ੍ਹਾਂ ਦਾ ਘਰਾਂ ਨੂੰ ਵਸੀਅਤ ਕਰਕੇ ਦਿੱਤੀ ਹੈ ਕਿ ਹੁਣ ਅਸੀਂ ਤਾਂ ਸ਼ਹਾਦਤ ਦਾ ਰਾਹ ਚੁਣ ਲਿਆ? ਤਾਂ ਇਸ ਤਰ੍ਹਾਂ ਘਰ ਦੇ ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਹੋਈ ਹੈ ਤੁਹਾਡੀ ਜਾਂ ਵਸੀਅਤ ਵਗੈਰਾ ਦਿੱਤੀ ਗਈ ਹੈ?
ਨਹੀਂ, ਜਿਹੜੀ ਤਾਂ ਸਾਡੇ ਪ੍ਰਧਾਨ ਜੀ ਆਪਣਾ ਜਿਹੜਾ ਜੋ ਉਹਨਾਂ ਦੀ ਪ੍ਰਾਪਰਟੀ ਸੀਗੀ ਉਹ ਨਾ ਕਰਾ ਕੇ ਆਣਗੇ। ਜਿਹੜੇ ਇੱਕ ਸੌ ਗਿਆਰਾਂ ਬੈਠੇ ਨੇ ਇਹ, ਇਹਨਾਂ ਨੇ ਹਜੇ ਤੱਕ ਆਪਣੇ ਪਰਿਵਾਰ ਨੂੰ ਕੁਛ ਨਹੀਂ ਲਿਖ ਕੇ ਦਿੱਤਾ। ਪਰ ਹੁਣ ਅਸੀਂ ਜਿਹੜਾ ਅਸੀਂ ਬਕਾਇਦਾ ਜਿਹੜੇ ਇੱਕ ਸੌ ਗਿਆਰਾਂ ਔਰ ਜੋ ਸਾਡੀ ਪ੍ਰਾਪਰਟੀ ਹੈਗੀ, ਉਸ ਪ੍ਰਾਪਰਟੀ ਦਾ ਬਕਾਇਦਾ ਖਾਨਗੀ ਹੈ ਜਿਹੜੀ ਵਸੀਅਤ ਇੱਥੇ ਬੈਠੇ ਬਣਾ ਕੇ ਦੇਵਾਂਗੇ ਕਿ ਸਾਡੇ ਤੋਂ ਬਾਅਦ ਸਾਡੇ ਪਰਿਵਾਰ ਦੀ ਜੋ ਜਾਇਦਾਦ ਹੈ, ਜੋ ਪ੍ਰਾਪਰਟੀ ਹੈ, ਔਰ ਜਿਨ੍ਹਾਂ ਦੇ ਬੇਟੀਆਂ ਭੈਣਾਂ ਵਿਆਹੀਆਂ ਨੇਗੀਆਂ, ਉਹਨਾਂ ਦਾ ਜਿਹੜਾ ਸਹੁਰੇ ਪਰਿਵਾਰ ਦੇ ਵਿੱਚ ਹੱਕ ਹੈ, ਤੇ ਜਿਹੜੇ ਸਾਡੇ ਬੱਚੇ ਨੇ, ਬੇਟੇ ਨੇ ਜਾਂ ਸਾਡੇ ਘਰ ਦੀ ਪਤਨੀ ਹੈ ਸਾਡੀ, ਔਰ ਸਾਥੋਂ ਬਾਅਦ ਉਹ ਇਸ ਦੇ ਹੱਕਦਾਰ ਨੇਗੇ, ਉਹ ਬਕਾਇਦਾ ਆਟੋਮੈਟਿਕ ਉਹ ਆਪਣੇ।
ਓ ਯਾਰ ਇੱਕ ਮਿੰਟ ਪਲੀਜ਼, ਵਨ ਟੂ ਵਨ ਜਰਾ ਕਿਉਂ ਕਰਦੇ ਹੋ ਖਰਾਬ? ਤਾਂ ਸੰਦੋਆ ਸਾਹਿਬ, ਕਿਸ ਤਰ੍ਹਾਂ ਲੱਗਦਾ ਹੈ, ਬਜ਼ੁਰਗ ਬਹੁਤ ਜ਼ਿਆਦਾ ਨੇ, ਸਰਦੀ ਦਾ ਮੌਸਮ ਹੈ, ਜ਼ਿਆਦਾਤਰ ਕਿਸਾਨ ਜਿਹੜੇ ਨੇ ਸੱਤਰ ਅੱਸੀ ਦੀ ਉਮਰ ਨੂੰ ਪਾਰ ਕਰ ਚੁੱਕੇ ਨੇ, ਕਈ ਤਾਂ ਅੱਸੀ ਦੀ ਉਮਰ ਨੂੰ ਵੀ ਪਾਰ ਕਰ ਚੁੱਕੇ ਨੇ, ਦਿੱਕਤਾਂ ਦਾ ਸਾਹਮਣਾ ਵੀ ਕਰਨਾ ਪਵੇਗਾ, ਬਹੁਤ ਸਾਰੀਆਂ ਬਿਮਾਰੀਆਂ ਅਟੈਕ ਇਸ ਉਮਰ ਦੇ ਵਿੱਚ ਕਰਦੀਆਂ ਨੇ, ਤਾਂ ਕੋਈ ਸਮੱਸਿਆਵਾਂ ਵੀ ਆਉਣਗੀਆਂ, ਫਿਰ ਮਾਨਸਿਕ ਤੌਰ ਤੇ ਪੂਰੀ ਤਰ੍ਹਾਂ ਤਿਆਰ ਹੋ ਗਏ ਹੋ? ਗੱਲਬਾਤ ਹੋਈ ਹੈ ਇਕੱਲੇ ਇਕੱਲੇ ਦੇ ਨਾਲ ਕਿ ਹੁਣ ਸ਼ਹਾਦਤ ਦੇਣੀ ਹੈ ਤਾਂ ਤਿਆਰੀ ਕਸ ਲਵੋ?
ਦੇਖੋ, ਮਾਨਸਿਕ ਤੌਰ ਤੇ ਤਿਆਰ ਇੰਨੇ ਨੇਗੇ, ਜਦੋਂ ਅਸੀਂ ਇਹਨਾਂ ਦਾ ਬਕਾਇਦਾ ਉੱਥੇ ਆਧਾਰ ਕਾਰਡ ਲਿਆ ਔਰ ਫੋਟੋ ਲਈ, ਔਰ ਜਦੋਂ ਅਸੀਂ ਉੱਥੋਂ ਚੱਲਣ ਤੋਂ ਪਹਿਲਾਂ ਬਕਾਇਦਾ ਸਾਰੇ ਇਕੱਲੇ ਇਕੱਲਿਆਂ ਨੂੰ ਬੋਲ ਕੇ ਅਨਾਊਂਸਮੈਂਟ ਕਰਕੇ ਤੁਰਿਆਂਗੇ ਕਿ ਭਾਈ ਜੇ ਕੋਈ ਮੈਡੀਕਲ ਲੈਂਦਾ, ਦਵਾਈ ਲੈਂਦਾ, ਤਾਂ ਹੁਣ ਉਹ ਜੇਕਰ ਉਹਨੂੰ ਕੋਈ ਦਿੱਕਤ ਆਊਗੀ ਤਾਂ ਉਹ ਨਾ ਕਟਾ ਸਕਦਾ ਆਪਦਾ। ਜੇਕਰ ਤੁਸੀਂ ਇਹ ਮੈਡੀਕਲ ਦਾ ਜਾਂ ਹੋਰ ਤੁਹਾਨੂੰ ਲੱਗਦਾ ਵੀ ਅਸੀਂ ਛੱਡ ਦਾਂਗੇ ਤੇ ਅਸੀਂ ਮਤਲਬ ਜਾਣੀ ਇਹਦਾ ਸਾਹਮਣਾ ਕਰਾਂਗੇ, ਤਾਂ ਉਹ ਬਕਾਇਦਾ ਮਾਨਸਿਕ ਤੌਰ ਤੇ ਗਿਆ ਇੱਕ ਸੌ ਗਿਆਰਾਂ ਦੇ ਗਿਆਰਾਂ ਪੂਰਨ ਤੌਰ ਤੇ ਤਿਆਰ ਹੋ ਕੇ ਆਏ ਨੇਗੇ ਕਿ ਅਸੀਂ ਜਿਹੜੀਆਂ ਮੁਸ਼ਕਲਾਂ ਆਉਣਗੀਆਂ, ਜਿਹੜੀਆਂ ਸਾਨੂੰ ਪ੍ਰੋਬਲਮਾਂ ਆਉਣਗੀਆਂ, ਉਹਨਾਂ ਦਾ ਸਾਹਮਣਾ ਕਰਨ ਲਈ ਵੀ ਤਿਆਰ ਹਾਂ ਤੇ ਸਰਕਾਰ ਨਾਲ ਟੱਕਰ ਲੈਣ ਵੀ ਤਿਆਰ।
ਇਹ ਉਸ ਤਰ੍ਹਾਂ ਦਾ ਵਰਤਾਰਾ ਤਾਂ ਨਹੀਂ ਜਿਸ ਤਰ੍ਹਾਂ ਬਾਬਾ ਦੀਪ ਸਿੰਘ ਨੇ ਲਕੀਰ ਖਿੱਚੀ ਸੀ ਵੀ ਜਿਹਨੇ ਸ਼ਹਾਦਤ ਦੇਣੀ ਹੈ ਉਹ ਇਸ ਲਕੀਰ ਨੂੰ ਟੱਪ ਜਾਓ, ਜਿਹਨੇ ਨਹੀਂ ਦੇਣੀ ਉਹ ਬੈਕ ਤੇ ਮੁੜ ਜਾਓ? ਇਹ ਉਸ ਤਰ੍ਹਾਂ ਦਾ ਸੀਗਾ? ਕੋਈ ਕਿਸਾਨ ਆਗੂ ਨੇ ਇਸ ਤਰ੍ਹਾਂ ਦੀ ਵੰਗਾਰ ਪਾਈ ਜਿਸ ਤਰ੍ਹਾਂ ਕਾਕਾ ਸਿੰਘ ਕੋਟੜਾ ਬੜੀ ਵੱਡੀ ਭੂਮਿਕਾ ਦੇ ਵਿੱਚ ਸੀ, ਉਹ ਕੱਲੇ ਕੱਲੇ ਕਿਸਾਨ ਨੂੰ ਟੋਹ ਰਹੇ ਸੀਗੇ ਕਿ ਜਿਹਨੇ ਜਾਣਾ ਹੈ ਸ਼ਹਾਦਤ ਲਈ ਉਹ ਆਪਣੇ ਨਾਂ ਲਿਖਾਓ, ਜਿਹਨੇ ਹਜੇ ਵੀ ਮੁੜਨਾ ਵਾਪਸ ਮੁੜ ਜਾਓ। ਕੀ ਉਹ ਭੂਮਿਕਾ ਬਣੀ ਅੱਜ ਬਾਬਾ ਦੀਪ ਸਿੰਘ ਵਾਲੀ ਦੁਬਾਰਾ?
ਨਹੀਂ, ਅਸੀਂ ਦੇਖੋ ਬਾਬਾ ਦੀਪ ਸਿੰਘ ਦੇ ਜਿਹੜੀ ਪਦਮੀ ਤੇ ਤਾਂ ਨਹੀਂ ਜਾ ਸਕਦੇ। ਸਿਰਫ ਸਾਡੀ ਤਾਂ ਇੱਕ ਕਿਸਾਨਾਂ ਦੀ ਮਜਬੂਰੀ ਹੈ, ਮਜਬੂਰੀ ਬਸ ਜਿਹੜਾ ਸਰਕਾਰ ਸਾਡੇ ਨਾਲ ਦੂਰੀ ਬਣਾਈ ਹੋਈ ਹੈ ਔਰ ਸਰਕਾਰ ਨੇ ਸਾਡੇ ਕੋਲ ਪਾਸਾ ਕੀਤਾ ਹੈ, ਸਾਡੀ ਮਜਬੂਰੀ ਹੈ ਔਰ ਮਜਬੂਰੀ ਦੇ ਵਿੱਚੋਂ ਕਿਸਾਨ ਅੱਜ ਜਿਹੜਾ ਬੈਠਾ ਹੈਗਾ ਕਿ ਅਸੀਂ ਇਹ ਤਾਂ ਮਰੇ ਚੰਗਿਆਂਗੇ ਜੇ ਸਰਕਾਰ ਸਾਡਾ ਮਤਲਬ ਪੱਖ ਨਹੀਂ ਸੁਣ ਰਹੀ, ਸਾਡੀ ਗੱਲ ਨਹੀਂ ਸੁਣ ਰਹੀ।
ਨਹੀਂ, ਸ਼ਹਾਦਤ ਦੀ ਗੱਲ ਤਾਂ ਹੈ ਨਾ ਸੰਦੋਆ ਸਾਹਿਬ।
ਇਸ ਪੱਖ ਦੇ ਵਿੱਚੋਂ, ਇਸ ਗੱਲ ਦੇ ਵਿੱਚੋਂ ਮਾਨਸਿਕ ਤੌਰ ਤੇ ਤਿਆਰ ਕਰਾਏ ਨਾ।
ਸੰਦੋਆ ਸਾਹਿਬ, ਕਿਸਾਨੀ ਖਿੱਤੇ ਲਈ ਸ਼ਹਾਦਤ ਹੋਵੇਗੀ, ਤੁਸੀਂ ਇਹਨੂੰ ਮਰਨ ਕਹਿ ਰਹੇ ਹੋ। ਲੋਕ ਤੁਹਾਡੀ ਸ਼ਹਾਦਤ ਵਾਂਗੂ ਇੱਕ ਬੇਮਿਸਾਲ ਸ਼ਹਾਦਤ ਹੋਵੇਗੀ। ਇਹ ਪਹਿਲਾ ਮਰਨ ਵਰਤ ਹੈ। ਕਿਹਾ ਜਾ ਰਿਹਾ ਕਿ ਜਗਜੀਤ ਸਿੰਘ ਡੱਲੇਵਾਲ ਜਥੇਦਾਰ ਦਰਸ਼ਨ ਸਿੰਘ ਫੇਰੂ ਮਾਨ ਵਾਲਾ ਇਤਿਹਾਸ ਦੁਹਰਾ ਸਕਦੇ ਨੇ। ਫਿਰ ਇੱਕ ਸੌ ਗਿਆਰਾਂ ਹੋਰ ਜੁੜ ਗਏ।
ਸੋ ਇਹ ਤਾਂ ਦੇਖੋ ਕੋਈ ਦੋ ਰਾਇ ਨਹੀਂ, ਜੇਕਰ ਕਿਸਾਨ ਜਮਾਤ ਦੇ ਵਿੱਚ ਜੇ ਇਹੋ ਜਿਹਾ ਕੋਈ ਮਤਲਬ ਜਾਣੀ ਫੈਸਲਾ ਕੀਤਾ ਹੈ ਜਾਂ ਇਹੋ ਜਿਹੀ ਅੰਦੋਲਨ ਦੇ ਵਿੱਚ ਜਿਹੜਾ ਫੈਸਲਾ ਲੈ ਕੇ ਆਏ ਆ, ਤਾਂ ਇਹ ਜਿਹੜਾ ਸੱਤਰ ਸਾਲ ਤੋਂ ਸਾਡੇ ਕਿਸਾਨ ਆਪਣਾ ਖੇਤੀ ਕਰ ਰਹੇ ਨੇ, ਸੱਤਰ ਸਾਲ ਦੇ ਫੈਸਲਾ ਨਹੀਂ ਕੋਈ ਕਿਸਾਨ ਲੈ ਸਕਿਆ, ਕਿਸਾਨ ਜਮਾਤ ਨਹੀਂ ਫੈਸਲਾ ਲੈ ਸਕੀ, ਕਿਸਾਨ ਲੀਡਰ ਨਹੀਂ ਫੈਸਲਾ ਲੈ ਸਕਿਆ। ਇਹ ਇੱਕੋ ਇੱਕ ਇਸ ਅੰਦੋਲਨ ਦੇ ਵਿੱਚ ਜੇਕਰ ਫੈਸਲਾ ਲਿਆ ਤਾਂ ਇੱਕੋ ਇੱਕ ਜਿਹੜਾ ਕਿਸਾਨ ਜਮਾਤ ਲਈ ਔਰ ਚਾਨਣ ਮਨਾਰਾ ਬਣ ਕੇ ਉੱਭਰ ਕੇ ਆਉਣਾ ਗਾ ਸਾਡੇ ਜਗਜੀਤ ਸਿੰਘ ਡੱਲੇਵਾਲ ਹੈ, ਜਿਨ੍ਹਾਂ ਦਾ ਅਸੀਂ ਦੇਣ ਨਹੀਂ ਦੇ ਸਕਦੇ ਕਿਸਾਨ ਜਮਾਤ।
ਇੱਕ ਜਿਹੜੀਆਂ ਜਥੇਬੰਦੀਆਂ ਨਾਲ ਮੀਟਿੰਗ ਰੱਖੀ ਗਈ ਸੀ ਅਠਾਰਾਂ ਤਰੀਕ ਦੀ, ਕੀ ਉਸ ਤੋਂ ਪਹਿਲਾਂ ਫੈਸਲਾ ਲੈ ਲਿਆ? ਉਡੀਕ ਕੀਤੀ ਜਾਣੀ ਚਾਹੀਦੀ ਚਾਹੀਦੀ ਸੀ ਅਠਾਰਾਂ ਜਨਵਰੀ ਦੀ। ਤੁਹਾਨੂੰ ਲੱਗਦਾ ਨਹੀਂ ਕਿ ਉਸ ਤੋਂ ਪਹਿਲਾਂ ਫੈਸਲਾ ਲੈ ਲਿਆ ਗਿਆ ਹੈ?
ਸਾਡੇ ਕੋਰਟ ਹੈ, ਕੋਰਟ ਬਾਰ-ਬਾਰ ਅਮਲ ਤਰੀਕਾਂ ਦੇ ਰਿਹਾ ਹੈਗਾ, ਬਾਰ-ਬਾਰ ਤਰੀਕਾਂ ਪਾ ਰਿਹਾ ਔਰ ਕੋਈ ਫੈਸਲਾ ਨਹੀਂ ਦੇ ਰਿਹਾ। ਸਾਡੇ ਖਿਲਾਫ ਦੇ ਦੇ, ਮੰਨ ਲੈਣਾ ਸਾਡੇ ਖਿਲਾਫ ਦੇ ਦੇ।
ਕਿਸਾਨ ਤਾਂ ਕਹਿੰਦੇ ਅਸੀਂ ਕੋਰਟ ਵਿੱਚ ਗਏ ਨਹੀਂ, ਅਸੀਂ ਕੋਰਟ ਦਾ ਹਿੱਸਾ ਨਹੀਂ ਹੈਗੇ।
ਅਸੀਂ ਕਿਸਾਨ ਨਹੀਂ ਗਏ ਕੋਰਟ 'ਚ, ਪਰ ਜੇਕਰ ਕੋਈ ਗਿਆ ਕੋਰਟ 'ਚ, ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ, ਬਾਰ-ਬਾਰ ਸਾਨੂੰ ਤਰੀਕਾਂ ਦਿੱਤੀਆਂ ਜਾ ਰਹੀਆਂ ਨੇਗੀਆਂ ਔਰ ਜਿਹੜੀ ਕੋਰਟ ਨੇ ਕਮੇਟੀ ਬਣਾਈ ਔਰ ਕਮੇਟੀ ਵੀ ਇੱਥੇ ਆ ਕੇ ਗਈ ਹੈ, ਕਮੇਟੀ ਵੀ ਨੇ ਵੀ ਕੁਝ ਨਹੀਂ ਕਰਿਆ। ਸੋ ਇਹ ਲੱਗਦਾ ਹੈ ਕਿ ਇਹ ਤਾਂ ਜਿਹੜਾ ਜਿਹੜੀਆਂ ਉਹ ਜਥੇਬੰਦੀਆਂ ਨੇਗੀਆਂ ਉਹ ਕੋਰਟ ਵਾਂਗੂ ਸਾਡੇ ਨਾਲ ਇੱਕ ਉਹ ਮੈਚ ਖੇਡ ਰਹੀਆਂ ਨੇਗੀਆਂ, ਸਾਡਾ ਪੱਖ ਪੂਰਨ ਦੀ ਬਜਾਏ ਔਰ ਸਾਡੀ ਹਮਾਇਤ ਕਰਨ ਦੀ ਬਜਾਏ, ਸਾਡੇ ਨਾਲ ਖੜਨ ਦੀ ਬਜਾਏ ਕਿਸਾਨਾਂ ਦੀਆਂ ਮੰਗਾਂ ਤੇ ਉਹ ਇੱਕ ਮੈਚ ਖੇਡ ਰਹੀਆਂ ਕੋਰਟ ਵਾਂਗੂ।
ਸੰਦੋਆ ਸਾਹਿਬ, ਜੇਕਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦੀ ਸ਼ਹਾਦਤ ਹੋ ਜਾਂਦੀ ਹੈ, ਸਰਕਾਰ ਗੱਲਬਾਤ ਲਈ ਫਿਰ ਵੀ ਤਿਆਰ ਨਹੀਂ ਹੁੰਦੀ, ਤਾਂ ਇੱਕ ਸੌ ਗਿਆਰਾਂ ਮਰਜ਼ੀਵੜੇ ਬੈਠੇ ਨੇ, ਇਹਨਾਂ ਦੇ ਮਰਨ ਵਰਤ ਦੌਰਾਨ ਵੀ ਕੇਂਦਰ ਸਰਕਾਰ ਗੱਲਬਾਤ ਲਈ ਨਹੀਂ ਆਉਂਦੀ, ਤਾਂ ਫਿਰ ਅਗਲਾ ਸਟੈਂਡ ਕੀ ਹੋਵੇ?
ਦੇਖੋ, ਜੇਕਰ ਸਾਡੇ ਸਾਡਾ ਆਗੂ ਸਾਡੇ ਚਲਿਆ ਜਾਂਦਾ ਤਾਂ ਬਹੁਤ ਵੱਡਾ ਜਿਹੜਾ ਨੁਕਸਾਨ ਵੀ ਹੋਣਾ ਔਰ ਬਹੁਤ ਵੱਡਾ ਨੁਕਸਾਨ ਝੱਲਣਾ ਪੈਣਾ ਤੇ ਸਾਡੀ ਸਰਕਾਰ ਤੋਂ ਉਸ ਨੁਕਸਾਨ ਦਾ ਸਾਹਮਣਾ ਨਹੀਂ ਕਰਿਆ ਜਾਣਾ, ਸਾਡੇ ਕੰਟਰੋਲ ਤੋਂ ਬਾਹਰ ਹੋਣਾ। ਔਰ ਜਿੱਥੋਂ ਤੱਕ ਸਵਾਲ ਰਹਿ ਗਿਆ ਕਿ ਯਾਰ ਜੇਕਰ ਉਹ ਮਰ ਜਾਂਦਾ ਤੇ ਇੱਕ ਸੌ ਗਿਆਰਾਂ ਸਰ ਸਰਕੀ ਸਰਕਾਰ ਫੇਰ ਵੀ ਗੱਲਬਾਤ ਨਹੀਂ ਸੁਣਦੀ ਤਾਂ ਅਟੱਲ ਫੈਸਲਾ ਸਾਡਾ ਕਿ ਸਾਡੇ ਸਰਕਾਰ ਸਾਡੇ ਕਿੰਨੇ ਕਿਸਾਨਾਂ ਦੀ ਕੁਰਬਾਨੀ ਲੈਣ ਲਈ ਤਿਆਰ ਹੈ।
ਨਹੀਂ, ਸ਼ਹੀਦ ਸ਼ਹਾਦਤ ਦਾ ਦਰਜਾ ਦੇਣਾ ਚਾਹੀਦਾ।
ਅਸੀਂ ਤਾਂ ਕਹਿੰਦੇ ਸਾਨੂੰ ਇੱਕ ਵਾਰ ਲਿਸਟ ਭੇਜ ਦੇ ਕਿ ਇੰਨੇ ਕਿਸਾਨਾਂ ਦੀ ਜਿਹੜੀ ਬਲੀ ਚਾਹੀਦੀ ਹੈ, ਅਸੀਂ ਉਨੇ ਕਿਸਾਨਾਂ ਦੀ ਬਲੀ ਦੇਣ ਲਈ ਵੀ ਤਿਆਰ ਆਂਗੇ, ਪਰ ਅਸੀਂ ਪਿੱਛੇ ਨਹੀਂ ਹਟਾਂਗੇ।
ਤਾਂ ਬਲਦੇਵ ਸਿੰਘ ਸੰਦੋਆ ਦੂਜੀ ਕਤਾਰ ਦੇ ਵੱਡੇ ਆਗੂ ਨੇ, ਜ਼ਿਲ੍ਹਾ ਬਠਿੰਡਾ ਨੂੰ ਲੀਡ ਕਰਦੇ ਨੇ, ਵੱਡੀ ਗੱਲ ਕਹੀ ਹੈ। ਜੇਕਰ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਦਾ ਅੱਜ ਇਕਵੰਜਵਾਂ ਦਿਨ ਬਾਰਾਂ ਵਜੇ ਤੱਕ ਪੂਰਾ ਹੋ ਜਾਵੇਗਾ, ਬਵੰਜਵੇਂ ਦਿਨ ਦੇ ਵਿੱਚ ਉਹਨਾਂ ਦਾ ਅਮਰ ਅਨਸ਼ਨ ਚਲੇ ਜਾਵੇਗਾ, ਜੇਕਰ ਉਹਨਾਂ ਦੀ ਸ਼ਹਾਦਤ ਹੁੰਦੀ ਹੈ ਤਾਂ ਕੇਂਦਰ ਸਰਕਾਰ ਇੱਕ ਵੱਡੇ ਅੰਦੋਲਨ ਲਈ ਤਿਆਰ ਰਵੇ। ਉਹਨਾਂ ਦਾ ਕਹਿਣਾ ਹੈ ਬਲਦੇਵ ਸਿੰਘ ਸੰਦੋਆ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਤਾਂ ਸਮਾਂ ਰਹਿੰਦਿਆਂ ਕੇਂਦਰ ਸਰਕਾਰ ਨੂੰ ਕਿਸਾਨਾਂ ਦੀਆਂ ਗੱਲਾਂ ਜਾਂ ਮੰਗਾਂ ਜਿਹੜੀਆਂ ਨੇ ਉਹ ਮੰਨ ਕੇ ਲਾਗੂ ਕਰ ਦੇਣੀਆਂ ਚਾਹੀਦੀਆਂ ਨੇ। ਤੁਸੀਂ the unmute ਦੇ ਨਾਲ ਲਗਾਤਾਰ ਜੁੜੇ ਰਹੋ। ਅਸੀਂ ਖਨੌਰੀ ਬਾਰਡਰ ਦੀ ਪਲ ਪਲ ਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਅੱਗੇ ਵਧਦੇ ਹਾਂ, ਉਧਰ ਗਣਤੰਤਰ ਦਿਵਸ ਕੈਂਪ ਦੋ ਹਜ਼ਾਰ ਪੱਚੀ ਵਿਖੇ ਦੇਸ਼ ਭਰ ਦੇ ਐਨ ਸੀ ਸੀ ਕੈਡਟਾਂ ਨੂੰ ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਮਾਰਲੀਨਾ ਵੱਲੋਂ ਸੰਬੋਧਨ ਕੀਤਾ ਗਿਆ। ਸੋ ਸੀਐਮ ਆਤਿਸ਼ੀ ਨੇ ਕਿਹਾ ਕਿ ਭਗਤ ਸਿੰਘ, ਮਹਾਤਮਾ ਗਾਂਧੀ, ਲਾਲਾ ਲਾਜਪਤ ਰਾਏ ਅਤੇ ਸੁਭਾਸ਼ ਚੰਦਰ ਬੋਸ ਵਰਗੇ ਲੱਖਾਂ ਲੋਕਾਂ ਨੇ ਭਾਰਤ ਨੂੰ ਆਜ਼ਾਦੀ ਦਿਵਾਉਣ ਅਤੇ ਇਸ ਦੇ ਸੰਵਿਧਾਨ ਨੂੰ ਲਾਗੂ ਕਰਨ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਨੇ। ਸੋ ਹਜ਼ਾਰਾਂ ਨੌਜਵਾਨਾਂ ਨੇ ਦੇਸ਼ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਤੇ ਨਾਲ ਹੀ ਉਹਨਾਂ ਕਿਹਾ ਕਿ ਇਹਨਾਂ ਦੀ ਕੁਰਬਾਨੀ ਸਦਕਾ ਹੀ ਅਸੀਂ ਅੱਜ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ।
भारत को आज़ादी मिलने से पहले ये सारे अधिकार देश के लोगों के पास नहीं थे और ये जो अधिकार जिनके साथ हम जी रहे हैं, ये लाखों लोगों ने बहुत कुर्बानियां करके हमें ये अधिकार दिलवाए हैं। छब्बीस जनवरी उन्नीस सौ पचास को हमारे देश को एक संविधान मिला, एक संविधान जिसने कहा कि हर इंसान बराबर है। मैं सोचती हूँ कि शायद जब भारत का संविधान बना, भारत ने लोकतांत्रिक अधिकार जब देश के हर व्यक्ति को दिए, शायद दुनिया में बहुत सारे और भारत डेवलप्ड देश थे जहां पे हर व्यक्ति के पास बराबर के अधिकार नहीं थे। इन अधिकारों की जो लड़ाई थी, जो हमारे स्वतंत्रता सेनानियों ने लड़ी, उसमें से बहुत सारे लोग, बहुत सारे युवा शायद आप लोगों की ही उम्र के रहे होंगे। मैं कई बार सोचती हूँ, भगत सिंह तेईस साल की उम्र के थे जब देश के लिए उन्होंने अपनी जान कुर्बान कर दी। अगर तब भगत सिंह ने सोचा होता कि पढ़ाई लिखाई कर लेता हूँ, मेरा भी परिवार है, मेरा भी करियर है, कुछ सेफ ऑप्शन ढूंढ लूं, कुछ सिक्योर ऑप्शन ढूंढ लूं अपनी जिंदगी का, तो हो सकता है आज भारत आज़ाद ना हुआ होता।
महात्मा गांधी जब चौरी चौरा के बाद अपने अनशन पे बैठे, अगर उन्होंने तब सोचा होता कि मेरी तबीयत तो नहीं खराब हो जाएगी, मेरे परिवार का क्या होगा, तो हो सकता है आज भारत आज़ाद ना होता। अगर लाला लाजपत राय ने साइमन कमीशन के खिलाफ अपनी आवाज़ उठाने से पहले सोचा होता कि शायद लाइफ में कोई बेहतर ऑप्शन है मेरे पास, तो आज भारत आज़ाद ना होता। महात्मा गांधी, भगत सिंह, लाला लाजपत राय, चंद्रशेखर आज़ाद, ये तो वो नाम हैं जो हम सब जानते हैं, लेकिन इन नामों के पीछे हजारों लाखों ऐसे युवा थे, महिलाएं थीं, बुजुर्ग थे, जो अपने घरों से बाहर निकले सिर्फ एक मकसद के लिए कि हमें अपने देश को आज़ादी दिलानी है, कि हमारे देश के हर बच्चे के पास, हर युवा के पास अपनी आवाज़ रखने का, अपनी बात रखने का मौका होना चाहिए। उन्होंने कुर्बानी दी इसलिए कि हमारे देश के हर इंसान को लोकतांत्रिक अधिकार होने चाहिए, बराबरी के अधिकार होने चाहिए। उन्होंने सपना देखा भारत के लिए।
ਅੱਗੇ ਵਧਦੇ ਹਾਂ, ਉਧਰ ਕਿਸਾਨੀ ਸੰਘਰਸ਼ ਨੂੰ ਲੈ ਕੇ ਸਾਬਕਾ ਮੰਤਰੀ ਅਤੇ ਸੀਨੀਅਰ ਬੀਜੇਪੀ ਆਗੂ ਸੁਰਜੀਤ ਕੁਮਾਰ ਜਿਆਨੀ ਨੇ ਕਿਹਾ ਕਿ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਹੁਤ ਕੀਮਤੀ ਹੈ। ਸੋ ਉਹਨਾਂ ਨੇ ਕਿਸਾਨ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਤੁੜਵਾ ਕੇ ਉਹਨਾਂ ਦੀ ਸਿਹਤ ਦਾ ਖਿਆਲ ਕਰਨ। ਸੋ ਜਦੋਂ ਕਿ ਸੁਪਰੀਮ ਕੋਰਟ ਨੇ ਕਹਿ ਦਿੱਤਾ ਕਿ ਅਸੀਂ ਇਸ ਦਾ ਸੰਗਿਆਨ ਲੈ ਰਿਹਾ ਤਾਂ ਆਪਣੀ ਦਲੀਲ ਸੁਪਰੀਮ ਕੋਰਟ ਦੇ ਉੱਤੇ ਦੇਣ। ਉਹਨਾਂ ਦੱਸਿਆ ਕਿ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਨੇ ਕਿਹਾ ਕਿ ਜੋ ਸੁਪਰੀਮ ਕੋਰਟ ਫੈਸਲਾ ਦੇਵੇਗੀ ਅਸੀਂ ਉਸ ਨੂੰ ਮੰਨਾਂਗੇ ਅਤੇ ਉਸ ਹੁਕਮਾਂ ਨੂੰ ਕਿਸਾਨ ਤੇ ਸਰਕਾਰ ਵੀ ਜ਼ਰੂਰ ਮੰਨਣ।
ਦੇਖੋ, ਗੱਲ ਕੀ ਹੈ ਕਿ ਪਹਿਲਾਂ ਇੱਕ ਸਾਲ ਤੱਕ ਕਿਸਾਨ ਦਿੱਲੀ ਬਾਰਡਰਾਂ ਤੇ ਬੈਠੇ ਰਹੇ ਔਰ ਸਰਕਾਰ ਨਾਲ ਮੀਟਿੰਗਾਂ, ਮਤਲਬ ਦੂਜੇ ਤੀਜੇ ਦਿਨ ਬਹੁਤ ਮੀਟਿੰਗਾਂ ਹੋਈਆਂ, ਕੋਈ ਹੱਲ ਨਾ ਨਿਕਲਿਆ। ਉਦੋਂ ਕਿਸਾਨਾਂ ਦੀ ਇੱਕ ਗੱਲ ਸੀ ਵੀ ਅਸੀਂ ਤਿੰਨ ਕਾਲੇ ਕਾਨੂੰਨ ਵਾਪਸ ਕਰਾਣੇ ਆ। ਸਰਕਾਰ ਨੇ ਆਪਣੀ ਗੱਲ ਰੱਖੀ, ਕਿਸਾਨਾਂ ਨੇ ਆਪਦੀ ਗੱਲ ਰੱਖੀ ਔਰ ਆਖਿਰ 'ਚ ਇਸ ਦੇਸ਼ ਦੇ ਪ੍ਰਧਾਨ ਮੰਤਰੀ ਨੇ ਸਟੇਜ ਤੇ ਅਨਾਉਂਸਮੈਂਟ ਕੀਤਾ ਕਿ ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ, ਮੈਂ ਮਾਫੀ ਮੰਗਦਾ ਤੇ ਮੈਂ ਕਾਨੂੰਨ ਵਾਪਸ ਲੈਣਾ। ਕਾਨੂੰਨ ਵਾਪਸ ਲੈ ਲਿਆ ਔਰ ਉਹਦੇ ਬਾਅਦ ਇਹ ਕਿਹਾ ਵੀ ਚਲੋ ਸਾਡੀ ਮੀਟਿੰਗ ਦੇ ਵਿੱਚ ਕੋਈ ਹੱਲ ਜੇ ਨਹੀਂ ਹੋ ਰਿਹਾ ਤਾਂ ਸੁਪਰੀਮ ਕੋਰਟ ਨੇ ਕਮੇਟੀ ਬਣਾਈ। ਕਮੇਟੀ ਬਣਾਈ, ਉਹਦੇ ਵਿੱਚ ਦੋ ਕਿਸਾਨਾਂ ਨੂੰ ਲੈਣੇ ਸੀਗੇ, ਬਾਕੀ ਸਾਰੇ ਅਫਸਰ ਜਿਹੜੇ ਜੋ ਵੀ ਉਹਦੇ ਵਿੱਚ ਸਲਾਹਕਾਰ ਜੋ ਸੀਗੇ ਉਹ ਨਾਂ ਲੈਣੇ ਸੀ। ਉਹ ਤਾਂ ਨਾ ਮਤਲਬ ਸਾਰੇ ਆ ਗਏ, ਦੋ ਨਾਂ ਕਿਸਾਨਾਂ ਨੇ ਦੇਣੇ ਸੀਗੇ, ਆਪਣੇ ਨਾਂ ਨਹੀਂ ਦਿੱਤੇ, ਤਾਂ ਉਹ ਗੱਲ ਵਿੱਚ ਰਹਿ ਗਈ।
ਉਹਦੇ ਬਾਅਦ ਜਿਹੜੀ ਗੱਲ ਟੁਰਦੀ ਟੁਰਦੀ ਤਿੰਨ ਵਾਰ ਪੰਜਾਬ ਦੇ ਵਿੱਚ ਸੈਂਟਰ ਤੋਂ ਟੀਮਾਂ ਆ ਕੇ, ਮੰਤਰੀ ਆ ਕੇ ਕਿਸਾਨਾਂ ਨਾਲ ਮੀਟਿੰਗ ਕੀਤੀ, ਫਿਰ ਵੀ ਹੱਲ ਨਾ ਚੜਿਆ। ਚਲੋ ਹੁਣ ਮਰਨ ਵਰਤ ਤੇ ਬੈਠੇ ਨੇ ਡੱਲੇਵਾਲ ਸਾਹਿਬ, ਉਹਨਾਂ ਦੀ ਉਮਰ ਲੰਬੀ ਹੋਵੇ। ਔਰ ਅੱਜ ਉਹਨਾਂ ਨੂੰ ਜਿਹੜੇ ਕਿਸਾਨ ਜਥੇਬੰਦੀਆਂ ਸਾਰੇ ਜਿਹੜੇ ਆ ਕਰਕੇ ਉਹਨਾਂ ਨਾਲ ਅਨਸ਼ਨ ਮਰਨ ਵਰਤ ਤੁੜਾ ਕੇ ਉਹਨਾਂ ਦੀ ਸਿਹਤ ਦਾ ਖਿਆਲ ਕੀਤਾ ਜਾਵੇ। ਜਦੋਂ ਸੁਪਰੀਮ ਕੋਰਟ ਨੇ ਕਹਿਤਾ ਕਿ ਅਸੀਂ ਇਸ ਦਾ ਸੰਗਿਆਨ ਲੈ ਰਹੇ ਹਾਂ, ਤਾਂ ਆਪਦੀ ਦਲੀਲ ਸੁਪਰੀਮ ਕੋਰਟ ਤੇ ਦੇਣ। ਸਾਡੇ ਕਿਸ ਮਤਲਬ ਸੈਂਟਰ ਦੇ ਵਜ਼ੀਰ ਉਹਨਾਂ ਨੇ ਸ਼ਿਵਰਾਜ ਚੌਹਾਨ ਜੀ ਨੇ ਕਹਿਤਾ ਕਿ ਜੋ ਸੁਪਰੀਮ ਕੋਰਟ ਆਰਡਰ ਦੇਗੀ ਅਸੀਂ ਉਹਨੂੰ ਮੰਨਾਂਗੇ। ਤਾਂ ਉਸ ਹੁਕਮਾਂ ਨੂੰ ਸੁਪਰੀਮ ਕੋਰਟ ਕਿਸਾਨ ਵੀ ਮੰਨਣ, ਸਰਕਾਰ ਵੀ ਮੰਨਣ, ਔਰ ਡੱਲੇਵਾਲ ਦੀ ਜਾਨ ਸਾਹਿਬ ਦੀ ਜਾਨ ਜਿਹੜੀ ਹੈ ਉਹ ਕੀਮਤੀ ਹੈ, ਉਹਨੂੰ ਬਚਾਉਣ, ਉਹਨਾਂ ਦਾ ਅਨਸ਼ਨ ਤੁੜਾਉਣ, ਉਹਨਾਂ ਦੇ ਇਲਾਜ ਕਰਾ ਕੇ ਉਹਨਾਂ ਨੂੰ ਤਕੜੇ ਕਰਨ।
ਅੱਗੇ ਵਧਦੇ ਹਾਂ, ਉਧਰ ਹਲਕਾ ਜੰਡਿਆਲਾ ਦੇ ਨਜ਼ਦੀਕ ਪੈਂਦੇ ਪਿੰਡ ਖਲਿਆਰਾ ਵਿਖੇ ਪੁਰਾਣੀ ਰੰਜਿਸ਼ ਨੂੰ ਲੈ ਕੇ ਕਤਲ ਕਰਨ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਸੋ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਸਰਪੰਚੀ ਦੀਆਂ ਵੋਟਾਂ ਤੋਂ ਹੀ ਸਾਡੇ ਨਾਲ ਰੰਜਿਸ਼ ਹੈ ਜਿਹੜੀ ਰੱਖੀ ਜਾ ਰਹੀ ਸੀ, ਜਿਸ ਤੋਂ ਬਾਅਦ ਹੁਣ ਕਤਲ ਕਰ ਦਿੱਤਾ ਗਿਆ। ਸੋ ਇਸ ਮੌਕੇ ਪੀੜਤ ਪਰਿਵਾਰ ਦਾ ਆਖਣਾ ਹੈ ਕਿ ਪ੍ਰਕਾਸ਼ ਪੁਰਬ ਵਾਲੇ ਦਿਨ ਵੀ ਸਾਡੇ ਇੱਕ ਨੌਜਵਾਨ ਦੇ ਨਾਲ ਝਗੜਾ ਕੀਤਾ ਗਿਆ ਸੀ। ਉੱਥੇ ਹੀ ਪੀੜਤ ਪਰਿਵਾਰ ਨੇ ਦੱਸਿਆ ਕਿ ਕੱਲ ਸਵੇਰ ਤੋਂ ਹੀ ਥੋੜਾ ਥੋੜਾ ਝਗੜਾ ਜਿਹੜਾ ਹੋ ਰਿਹਾ ਸੀ, ਪਰੰਤੂ ਦੂਜੀ ਧਿਰ ਵੱਲੋਂ ਸਾਡੇ ਘਰ ਦੇ ਬਾਹਰ ਆ ਕੇ ਲਲਕਾਰੇ ਮਾਰੇ ਗਏ ਤੇ ਸਾਡੇ ਘਰ ਦੇ ਬਜ਼ੁਰਗ ਉਹਨਾਂ ਨੂੰ ਸਮਝਾਉਣਗੇ ਤੇ ਉਸੇ ਦੌਰਾਨ ਸ਼ਾਮ ਵੇਲੇ ਫੌਜੀ ਨਾਮੀ ਵਿਅਕਤੀ ਵੱਲੋਂ ਆਪਣੀ ਗੱਡੀ ਲਿਆ ਕੇ ਮੰਗਲ ਸਿੰਘ ਦੇ ਉੱਪਰ ਚੜਾ ਦਿੱਤੀ ਗਈ, ਜਿਸ ਉਪਰੰਤ ਮੰਗਲ ਸਿੰਘ ਨਾਮੀ ਵਿਅਕਤੀ ਜ਼ਖਮੀ ਹੋ ਗਿਆ ਤੇ ਹਸਪਤਾਲ ਲਿਜਾਂਦਿਆਂ ਹੀ ਰਸਤੇ ਵਿੱਚ ਉਸ ਦੀ ਮੌਤ ਹੋ ਗਈ। ਸੋ ਦੋ ਨੌਜਵਾਨ ਜਿਨ੍ਹਾਂ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਸੀ, ਉਹਨਾਂ ਨੂੰ ਵੀ ਇਲਾਜ ਦੇ ਲਈ ਅੰਮ੍ਰਿਤਸਰ ਹਸਪਤਾਲ ਦਾਖਲ ਕਰਵਾ ਦਿੱਤਾ ਗਿਆ। ਸੋ ਪੀੜਤ ਪਰਿਵਾਰ ਨੇ ਇਨਸਾਫ ਦੇ ਲਈ ਪੁਲਿਸ ਦੇ ਅੱਗੇ ਗੁਹਾਰ ਲਗਾਈ ਹੈ। ਸੋ ਪੁਲਿਸ ਵੱਲੋਂ ਇਸ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਸੋ ਪੁਲਿਸ ਵੱਲੋਂ ਬਾਈ ਨੇਮ ਮਾਮਲਾ ਦਰਜ ਕਰ ਦਿੱਤਾ ਗਿਆ ਅਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ। ਸੋ ਜਾਂਚ ਅਧਿਕਾਰੀਆਂ ਨੇ ਆਖਿਆ ਕਿ ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜਾ ਹੋਇਆ ਸੀ ਅਤੇ ਇਸ ਦੌਰਾਨ ਮੰਗਲ ਸਿੰਘ ਦੀ ਮੌਤ ਹੋ ਜਾਂਦੀ ਹੈ ਅਤੇ ਲਗਾਤਾਰ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਕਾਨੂੰਨ ਦੇ ਮੁਤਾਬਕ ਬਣਦੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਕੀ ਨਾਮ ਜੀ?
ਗੁਰਪ੍ਰੀਤ ਸਿੰਘ ਜੀ।
ਗੁਰਪ੍ਰੀਤ ਜੀ, ਕੀ ਗੱਲ ਹੋਈ ਹੈ?
ਗੱਲ ਭਾਜੀ ਕੁਛ ਨਹੀਂ, ਪੁਰਾਣੀ ਰੰਜਿਸ਼ ਇਹਨਾਂ ਦੀ ਚੱਲ ਰਹੀ ਆ ਵੋਟਾਂ ਤੋਂ। ਉਹੀ ਥੋੜੀ ਥੋੜੀ ਗੱਲ ਨੂੰ ਵਧਾਉਂਦਾ ਵਧਾਉਂਦਾ ਇੱਕ ਦੋ ਵਾਰੀ ਇਹਨਾਂ ਨੇ ਪਹਿਲਾਂ ਵੀ ਵਾਧਾ ਕੀਤਾ ਜੀ। ਫਿਰ ਇਹਨਾਂ ਦੇ ਜਿਹੜੇ ਮੇਨ ਆ, ਉਹ ਜਿਨ੍ਹਾਂ ਮੁੰਡਿਆਂ ਨੇ ਗੱਡੀ ਮਾਰੀ ਆ, ਉਹਦੇ ਫਾਦਰ ਸਾਹਿਬ ਨੂੰ ਘਰ ਜਾ ਕੇ ਕੱਲ ਵੀ ਸ਼ਾਮੀ ਹੱਥ ਜੋੜ ਕੇ ਬੇਨਤੀ ਕਰਕੇ ਆਏ ਆ ਕਿ ਵੀਰ ਜੀ ਨਾ ਵਾਧਾ ਕਰੋ ਕਿ ਮਤਲਬ ਕਿਸੇ ਬੰਦੇ ਦਾ ਨੁਕਸਾਨ ਹੋਊ, ਪਰ ਭਾਜੀ ਉਹਨਾਂ ਨੇ ਨਹੀਂ ਮੰਨੀ ਕਿਸੇ ਦੀ। ਸ਼ਾਮਾਂ ਨੂੰ ਉਹੀ ਕਰਤੀ ਉਹਨਾਂ ਨੇ ਜਿਹਦਾ ਡਰ ਸੀਗਾ ਜੀ।
ਕੀ ਨਾਮ ਜੀ ਉਹਨਾਂ ਦਾ ਜਿਨ੍ਹਾਂ ਨੇ ਗੱਡੀ ਮਾਰੀ?
ਦੇ ਹਰਪ੍ਰੀਤ ਸਿੰਘ।
ਅਹ ਤੇ ਕੀ ਹੁਣ ਜਿਹੜਾ ਵਾ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਕਾਰਵਾਈ ਪਰਚਾ ਦਰਜ ਕੀਤਾ ਗਿਆ ਜੀ ਉਹਨਾਂ ਵੱਲੋਂ, ਪਰ ਹਾਲੇ ਗ੍ਰਿਫਤਾਰੀ ਨਹੀਂ ਕਿਸੇ ਦੀ ਵੀ ਹੋਈ ਜੀ।
ਅਹ ਝਗੜਾ ਇੱਕ ਦਿਨ ਪਹਿਲਾਂ ਹੋਇਆ ਸੀ ਜਾਂ ਰਾਤ ਹੀ ਝਗੜਾ ਹੋਇਆ?
ਨਹੀਂ, ਕੱਲ ਸਵੇਰ ਤੋਂ ਹੀ ਥੋੜਾ ਥੋੜਾ ਉਹ ਮਤਲਬ ਆਣ ਕੇ ਕਦੀ ਕਿਸੇ ਦੇ ਦਰਵਾਜ਼ੇ ਅੱਗੇ ਚਾਂਗਰਾਂ, ਕਦੀ ਕਿਸੇ ਦੇ, ਸਾਡੇ ਮਤਲਬ ਸਮਝਾਉਣ ਦੇ ਬਾਵਜੂਦ ਵੀ ਨਹੀਂ ਟਲੇ ਨਹੀਂ ਬੰਦੇ ਭਾਜੀ ਉਹ ਜੀ।
ਸਾਡੇ ਘਰ ਗੜੀ ਪਏ ਆਣ ਕੇ
ਜਿਹੜੀ ਮੰਗਲ ਸਿੰਘ ਦੀ ਡੈਥ ਹੋਈ ਆ, ਉਹ ਕੀ ਤੇਜ਼ ਧਾਰ ਹਥਿਆਰਾਂ ਦੇ ਨਾਲ ਹੋਈ ਆ ਜਾਂ ਫਿਰ
ਨਹੀਂ, ਗੱਡੀ ਸਾਹਮਣੇ ਉਹ ਸਾਹਮਣੇ ਉਹ ਆ ਰਹੇ ਸੀਗੇ, ਉਹ ਸਾਹਮਣੇ ਉਹ ਆ ਰਹੇ ਸੀ, ਗੱਡੀ ਇਹਨਾਂ ਨੇ ਅੱਗੇ ਲੈ ਕੇ ਆਏ, ਉਹ ਆਪਣੀ ਸਾਈਡ ਤੇ ਬਿਲਕੁਲ ਸਾਈਡ ਤੇ ਆ ਰਹੇ ਸੀ।
ਗੱਡੀ ਮਾਰਨ ਦੇ ਨਾਲ।
ਇਹਨਾਂ ਨੇ ਆਪਣੇ ਦਿਲ 'ਚ ਰੰਜਿਸ਼ ਰੱਖੀ ਕਿ ਸਾਡੇ ਮਤਲਬ ਇਹ ਸਰਪੰਚ ਕਿਉਂ ਬਣ ਗਏ ਆ, ਜਾਂ ਕੋਈ ਵੀ ਇਹਨਾਂ ਦੇ ਦਿਲ 'ਚ ਪਤਾ ਨਹੀਂ ਕੀ ਸੀਗਾ। ਉਹ ਸਾਈਡ ਤੇ ਵਿਚਾਰਾ ਆ ਰਿਹਾ, ਉਹਦੇ ਵਿੱਚ ਸਿੱਧੀ ਗੱਡੀ ਮਾਰਤੀ ਇਹਨਾਂ ਦੀ ਲਿਆ ਕੇ।
ਕੋਈ ਹੋਰ ਵੀ ਨਾਲ ਜ਼ਖਮੀ ਹੋਏ ਨੇ?
ਹੋਰ ਹੋਏ ਆ ਜੀ, ਇਹਨਾਂ ਦੇ ਇੱਕ ਆਪਣਾ ਮੁੰਡਾ ਰੋਬਨ ਸਿੰਘ ਆ, ਇੱਕ ਜੋਬਨਜੀਤ ਆ, ਉਹ ਹਸਪੀਟਲ ਆ ਜੀ ਹਾਲੇ।
ਆਸ
ਕਿਸ ਤਰ੍ਹਾਂ ਉਹਨਾਂ ਦੇ ਉੱਪਰ ਤੇਜ਼ ਧਾਰ ਹਥਿਆਰਾਂ ਦੇ ਨਾਲ ਵਾਰ?
ਹਾਂ, ਉਹਨਾਂ ਦੇ ਤੇ ਹੱਥ ਦਾਤਰ ਵੱਜੇ ਆ, ਇੱਕ ਮੁੰਡੇ ਦੇ ਕਿਰਚ ਵੱਜੀ ਹੋਈ ਆ, ਇੱਕ ਲੇਡੀਜ਼ ਨੇ ਮਾਰੀ ਆ ਉਹਦੇ।
ਪੁਲਿਸ ਵੱਲੋਂ ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ?
ਹੁਣ ਤੱਕ ਦੀ ਤਾਂ ਜਿੱਥੋਂ ਤੱਕ ਮੈਨੂੰ ਨੌਲੇਜ ਆ ਜੀ, ਪਰਚਾ ਕੱਟਿਆ ਪਿਆ ਸੀਗਾ, ਹੁਣ ਤਾਂ ਪੋਸਟਮਾਰਟਮ ਵਾਸਤੇ ਗਏ ਹੋਏ ਆ ਅੰਮ੍ਰਿਤਸਰ ਸ਼ਹਿਰ, ਤੇ ਹੁਣ ਉੱਥੋਂ ਆਉਣਗੇ ਤੇ ਫਿਰ ਬਾਕੀ ਪਤਾ ਲੱਗੂਗਾ ਜੀ ਕੀ ਕਾਰਵਾਈ ਕਰਦੇ ਆ ਜੀ।
ਸੋਨਾ ਸਿੰਘ ਭਾਜੀ, ਗੱਲ ਇਹ ਹੋਈ ਆ, ਮੇਰੇ ਫਾਦਰ ਸਾਹਿਬ ਇੱਥੇ ਖਲੋਤੇ ਸੀ ਜੀ। ਉਹ ਅਸੀਂ ਗਾਰਡ ਦੇ ਬੰਨੇ ਥੋੜਾ ਸਾਡੇ ਵੀ ਝਗੜਾ ਹੋਣ ਡਿਆ, ਅਸੀਂ ਵੀ ਉੱਥੇ ਆ ਜੀ। ਤੇ ਮੇਰੇ ਫਾਦਰ ਸਾਹਿਬ ਇੱਥੇ ਖਲੋਤੇ ਆ ਤੇ ਉਹਨਾਂ ਨੇ ਲਿਆ ਕੇ ਪਿੱਛੋਂ ਗੱਡੀ ਮਾਰੀ ਆ ਜੀ। ਗੱਡੀ ਵੀ ਇੰਨੀ ਤੇਜ਼ ਮਾਰੀ ਆ ਨਾ, ਉਹਦਾ ਸਾਰਾ ਪਾਸਾ ਪੂਸਾ, ਸਾਰਾ ਮੂੰਹ ਸਿਰ ਜਿੰਨਾ ਵੀ ਆ ਸਭ ਐਂ ਫਿਸ ਗਿਆ ਜੀ।
ਕੌਣ ਹੀ ਉਹ ਲੋਕ?
ਇਹ ਉਹ ਲੋਕ ਸੀ ਜੀ, ਉਹ ਮੁੰਡੇ ਦਾ ਨਾਂ ਸੀ ਜੀ ਹਰਪ੍ਰੀਤ ਸਿੰਘ,
ਹਰਪ੍ਰੀਤ ਸਿੰਘ, ਸੁਖਦਿਆਲ ਦੇ ਫਾਦਰ ਦਾ ਨਾਂ।
ਸੁਖਦਿਆਲ ਸਿੰਘ ਉਹਦੇ ਫਾਦਰ ਦਾ ਨਾਂ ਹੈ ਜੀ।
ਤੇ ਗੱਡੀ 'ਚ ਦੋ ਬੰਦੇ ਹੋਰ ਸੀ, ਅਮਰਜੀਤ ਸਿੰਘ ਫੌਜੀ ਬੱਬਾ, ਉਹਦੇ ਦੋ ਬੇਟੇ ਸੀ, ਆਕਾਸ਼ਦੀਪ।
ਅਮਰਜੀਤ ਸਿੰਘ ਅਮਰਜੀਤ ਦਾ ਹਾਂ, ਹਾਂਜੀ, ਕਾਸ਼ਦੀਪ ਇੱਕ ਹੈਗਾ ਜੀ ਦਲਜੀਤ ਘੁੱਦੀ ਦਾ ਨਾਂ ਕੀ ਹੈ?
ਉਹ ਤੇ ਬਾਹਰ ਹੀ ਨਾ, ਉਹ ਗੱਡੀ 'ਚ ਨਹੀਂ ਹੈਗੇ।
ਹਾਂ, ਹਾਂਜੀ ਹਾਂਜੀ।
ਗੱਡੀ 'ਚ ਚਾਰ ਜਾਣੇ ਸੀ, ਤਿੰਨਾਂ ਜਾਣਿਆਂ ਦੇ ਸਾਨੂੰ ਨਾਂ ਪਤਾ ਵਾ, ਇੱਕ ਦਾ ਨਾਂ ਨਹੀਂ ਪਤਾ।
ਕਿਉਂ ਮਾਰੀ ਗੱਡੀ, ਕੀ ਗਾ- ਕਾਰਨ ਕੀ?
ਪਿੱਛੋਂ ਇੱਕ ਪਤਾ ਨਹੀਂ ਕੀ ਕਾਰਨ ਕੀ ਕਰਨਾ ਇਹ ਸਾਨੂੰ ਨੀ- ਝਗੜਾ ਹੋਇਆ ਹੈ ਪਹਿਲਾਂ ਹੋ ਗਿਆ ਇਹ
ਨਹੀਂ, ਝਗੜਾ ਹੋਇਆ ਸੀ ਪਹਿਲਾਂ?
ਝਗੜਾ ਹੋ ਗਿਆ, ਠੰਡ ਢੋਲਾ ਹੋ ਗਿਆ ਸੀ, ਸ਼ਾਂਤੀਪੂਰਵਕ ਅਸੀਂ ਆਪਣੇ ਘਰਾਂ ਗਾੜੀ ਖਲੋਤੇ ਸੀ।
ਹੋਇਆ ਹਾਂਜੀ, ਠੰਡ ਢਾਲਾ ਹੋ ਗਿਆ ਸੀ। ਹਾਂਜੀ।
ਹਾਂਜੀ ਸਰ, ਜਿਹੜਾ ਰਾਤ ਅਹ ਰਾਤੀ ਖਲਹਿਰੇ ਪਿੰਡ ਦੇ ਵਿੱਚ ਕਤਲ ਹੋਇਆ ਵਾ, ਹੁਣ ਤੱਕ ਦੀ ਕੀ ਕਾਰਵਾਈ ਕੀਤੀ ਗਈ ਹੈ ਜੀ?
ਇਹ ਮਾਮੂਲੀ ਗੱਲ ਤੋਂ ਝਗੜਾ ਹੋਇਆ ਤੇ ਉਹ ਕੇਸ ਰਜਿਸਟਰ ਕਰਦਾ, ਦੋਵੇਂ ਪਾਰਟੀਆਂ ਹਸਪਤਾਲਾਂ ਵਿੱਚ ਦਾਖਲ ਆ, ਇਲਾਜ ਹੋ ਰਿਹਾ ਉਹਨਾਂ ਦਾ। ਫਿਰ ਉਹ ਇਲਾਜ ਤੋਂ ਬਾਅਦ ਉਹਨਾਂ ਦੀ ਬਕਾਇਦਾ ਗ੍ਰਿਫਤਾਰੀ ਪਾਈ ਜਾਊਗੀ, ਜਿਹੜੇ ਜਿਹੜੇ ਦੋਸ਼ੀ ਹੋਏ ਇਸ ਵਿੱਚ ਮੁਕੱਦਮੇ 'ਚ।
ਦੱਸਿਆ ਜਾ ਰਿਹਾ ਕਿ ਸਰਪੰਚੀ ਦੀਆਂ ਵੋਟਾਂ ਨੂੰ ਲੈ ਕੇ ਜਿਹੜੀ ਆ ਰੰਜਿਸ਼ ਰੱਖੀ ਜਾ ਰਹੀ ਸੀ।
ਨਹੀਂ, ਸਰਪੰਚਾਂ ਦੀ ਰੰਜਿਸ਼ ਦਾ ਕੋਈ ਸੰਬੰਧ ਨਹੀਂ ਇਹਦੇ 'ਚ। ਇਹ ਸਿਰਫ ਗੁਰਪੁਰਬ ਤੋਂ ਪਹਿਲਾਂ ਕਿਤੇ ਬੱਚਿਆਂ ਦੀ ਥੋੜ੍ਹੀ ਜਿਹੀ ਲੜਾਈ ਹੋਈ ਹੈ ਕਿਤੇ ਕਿੰਨੂ ਕਾਨੂੰ ਵੰਡਣ ਵੰਡਣ ਤੋਂ, ਉਸੇ ਰੰਜਿਸ਼ ਇਹਨਾਂ ਦੀ ਨਿੱਕੀ ਨਿੱਕੀ ਗੱਲ ਤੋਂ ਵੱਧ ਗਈ ਗੱਲ ਤੇ ਕਤਲ ਤੱਕ ਪਹੁੰਚ ਗਈ।
ਤੇ ਜਿਹੜਾ ਕਤਲ ਕੀਤਾ ਗਿਆ ਵਾ, ਦੱਸਿਆ ਜਾ ਰਿਹਾ ਗੱਡੀ ਚੜਾਈ ਗਈ ਉੱਪਰ।
ਹਾਂਜੀ ਹਾਂਜੀ, ਉੱਥੇ ਗੱਡੀ ਚੜ੍ਹਾਤੀ ਹੈ ਤੇ ਉਹ ਉਹਦੇ ਨਾਲ ਸੱਟਾਂ ਗੰਭੀਰ ਜ਼ਖਮੀ ਹੋ ਗਏ, ਜਿਹਨਾਂ ਦੀ ਮੌਤ ਹੋ ਗਈ।
ਐਫ ਆਈ ਆਰ ਦਰਜ ਜਿਹੜੀ ਬਾਈ ਨੇਮ ਕੀਤੀ ਗਈ ਹੈ?
ਹਾਂਜੀ ਹਾਂਜੀ, ਬਾਈ ਨੇਮ।
ਅਹ ਮਰਨ ਵਾਲੇ ਦਾ ਕੀ ਨਾਮ ਹੈਗਾ ਜੀ?
ਮਰਨ ਵਾਲੇ ਦਾ ਨਾਮ ਮੰਗਲ ਸਿੰਘ ਹੈ।
ਅੱਗੇ ਵਧਦੇ ਹਾਂ, ਉਧਰ ਫਿਰੋਜ਼ਪੁਰ ਦੇ ਹਾਲਾਤ ਬਦ ਤੋਂ ਬਦਤਰ ਬਣਦੇ ਜਾ ਰਹੇ ਨੇ। ਸੋ ਇੱਕ ਪਾਸੇ ਪੁਲਿਸ ਰਾਤ ਦੇ ਸਮੇਂ ਚੌਂਕਾਂ ਦੇ ਵਿੱਚ ਨਾਕੇ ਲਗਾ ਕੇ ਸੁਰੱਖਿਆ ਦੇ ਦਾਅਵੇ ਕਰ ਰਹੀ ਹੈ, ਉੱਥੇ ਹੀ ਦੂਜੇ ਪਾਸੇ ਚੋਰ ਪੁਲਿਸ ਦੀ ਨੱਕ ਹੇਠ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਨੇ। ਸੋ ਤਾਜ਼ੀ ਘਟਨਾ ਫਿਰੋਜ਼ਪੁਰ ਦੇ ਬਿੱਲਾ ਹਲਵਾਈ ਚੌਂਕ ਦੇ ਨੇੜੇ ਵਾਪਰੀ ਹੈ, ਜਿੱਥੇ ਇੱਕ ਇਨੋਵਾ ਕਾਰ ਦੇ ਉੱਤੇ ਆਏ ਚੋਰ ਗਲੀ ਦੇ ਵਿੱਚ ਖੜੀ ਨਵੀਂ ਕਰੇਟਾ ਕਾਰ ਦੇ ਤਿੰਨ ਟਾਇਰ ਖੋਲ ਕੇ ਫਰਾਰ ਹੋ ਗਏ। ਸੋ ਜਾਣਕਾਰੀ ਦਿੰਦਿਆਂ ਕਾਰ ਮਾਲਕ ਨੌਜਵਾਨ ਨੀਲ ਮਣੀ ਨੇ ਦੱਸਿਆ ਕਿ ਉਹ ਚੰਡੀਗੜ੍ਹ ਦੇ ਵਿੱਚ ਜੋਬ ਕਰਦਾ ਹੈ ਅਤੇ ਉਹ ਆਪਣੇ ਘਰ ਫਿਰੋਜ਼ਪੁਰ ਆਇਆ ਹੋਇਆ ਸੀ ਅਤੇ ਉਸਨੇ ਆਪਣੀ ਕਰੇਟਾ ਕਾਰ ਬਾਹਰ ਗਲੀ ਦੇ ਵਿੱਚ ਖੜੀ ਕਰ ਦਿੱਤੀ, ਪਰ ਤੜਕੇ ਤਿੰਨ ਵਜੇ ਦੇ ਕਰੀਬ ਇੱਕ ਇਨੋਵਾ ਕਾਰ ਦੇ ਉੱਤੇ ਆਏ ਚੋਰ ਉਸਦੀ ਗੱਡੀ ਦੇ ਤਿੰਨ ਟਾਇਰ ਖੋਲ ਕੇ ਚੋਰੀ ਕਰਕੇ ਫਰਾਰ ਹੋ ਗਏ, ਜਿਸ ਸੰਬੰਧੀ ਉਹ ਪੁਲਿਸ ਨੂੰ ਜਾਣੂ ਕਰਵਾ ਚੁੱਕਿਆ ਹੈ। ਨਾਲ ਹੀ ਉਹਨਾਂ ਨੇ ਮੰਗ ਕੀਤੀ ਹੈ ਕਿ ਚੋਰਾਂ ਨੂੰ ਜਲਦ ਗ੍ਰਿਫਤਾਰ ਕਰਕੇ ਬਣਦੀ ਕਾਰਵਾਈ ਕੀਤੀ ਜਾਵੇ। ਸੋ ਨੌਜਵਾਨ ਨੇ ਦੱਸਿਆ ਕਿ ਫਿਰੋਜ਼ਪੁਰ ਅੰਦਰ ਹਾਲਾਤ ਐਨੇ ਮਾੜੇ ਹੋ ਚੁੱਕੇ ਨੇ ਕਿ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਵਾਪਰ ਰਹੀਆਂ ਨੇ।
ਅਹ ਭਾਜੀ, ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਰਵਿੰਦਰ ਬੱਤਾ ਜੀ।
ਅਹ ਭਾਜੀ, ਕੀ ਗੱਲਬਾਤ ਹੋਈ ਸੀ?
ਗੱਲਬਾਤ ਜੀ ਤੁਹਾਨੂੰ ਪਹਿਲੇ ਵੀ ਦੱਸਿਆ ਹੀ ਹੈ, ਜਿਵੇਂ ਭਾਈ ਸਾਹਿਬ ਨੇ, ਉਹਨਾਂ ਦੀ ਕਰੇਟਾ ਗੱਡੀ ਹੈ, ਬਿਲਕੁਲ ਨਵੀਂ ਗੱਡੀ ਹੈ, ਕਹਿੰਦੇ ਇੱਕ ਸਾਲ ਹੀ ਹੋਈ ਹੈ ਲਈ ਨੂੰ। ਉਹਦੇ ਤਿੰਨੋਂ ਟਾਇਰ ਕੱਲ ਰਾਤੀ ਚੋਰੀ ਕਰਕੇ ਲੈ ਗਏ ਆ। ਭਾਈ ਸਾਹਿਬ ਨੇ ਪੁਲਿਸ ਕੋਲੇ ਅਪਰੋਚ ਕੀਤੀ ਹੈ ਪੁਲਿਸ ਨੂੰ ਕੰਪਲੇਂਟ ਲਿਖਵਾਉਣ ਦੇ ਲਈ, ਲੇਕਿਨ ਸਵੇਰ ਅੱਠ ਵਜੇ ਭਾਈ ਸਾਹਿਬ ਨੇ ਅਪਰੋਚ ਕੀਤੀ ਹੈ, ਹੁਣ ਰਾਤ ਦੇ ਅੱਠ ਤੋਂ ਵੀ ਉੱਪਰ ਟਾਈਮ ਹੋ ਗਿਆ, ਲੇਕਿਨ ਕੋਈ ਵੀ ਪੁਲਿਸ ਵਾਲੇ ਨੇ ਕਿਸੇ ਤਰੀਕੇ ਦੀ ਵੀ ਨਾ ਤਾਂ ਸਾਡੀ ਕੋਈ ਐਫ ਆਈ ਆਰ ਦਰਜ ਕੀਤੀ ਗਈ ਹੈ, ਨਾ ਹੀ ਕਿਸੇ ਪੁਲਿਸ ਵਾਲੇ ਨੇ ਆ ਕੇ ਮੌਕਾ ਦੇਖਿਆ। ਕਾਰਵਾਈ ਤਾਂ ਬਹੁਤ ਦੂਰ ਦੀ ਗੱਲ ਰਹਿ ਗਈ ਹੈ ਜੀ।
ਤਾਂ ਮੰਗ ਕੀ ਕਰਦੇ ਹੋ?
ਮੰਗ ਬਸ ਇਹੀ ਕਰਦੇ ਆ ਜੀ, ਫਿਰੋਜ਼ਪੁਰ ਸ਼ਹਿਰ ਦਾ ਹੁਣ ਦੂਸਰਾ ਨਾਮ ਚੋਰਪੁਰ ਪੈ ਚੁੱਕਿਆ ਹੋਇਆ। ਹਰ ਰੋਜ਼ ਕੋਈ ਨਾ ਕੋਈ ਇੱਕ ਵਾਰਦਾਤ ਸੁਣਨ ਨੂੰ ਮਿਲਦੀ ਹੀ ਮਿਲਦੀ ਹੈ। ਹਾਲਾਂਕਿ ਹੋ ਸਕਦਾ ਵਾਰਦਾਤਾਂ ਜ਼ਿਆਦਾ ਹੀ ਲੱਗਦੀਆਂ ਨੇ ਵੀ ਰੋਜ਼ ਦੇ ਦੋ ਤਿੰਨ ਬਾਈਕ ਚੁੱਕੀ ਜਾਣਾ, ਵਾਲਾਂ ਦੀਆਂ ਅਮ, ਵਾਲੀਆਂ ਲੈ ਜਾਣੀਆਂ, ਔਰਤਾਂ ਦੇ ਕੰਨਾਂ ਦੇ ਵਿੱਚੋਂ ਗਲਾਂ ਦੀਆਂ ਚੈਨੀਆਂ ਲੈ ਜਾਣੀਆਂ, ਤੇ ਇਹ ਬਹੁਤ ਹੁਣ ਨਵੀਆਂ ਜਿਹੀਆਂ ਬਹੁਤ ਨਾਰਮਲ ਜਿਹੀਆਂ ਗੱਲਾਂ ਹੋ ਰੱਖੀਆਂ ਫਿਰੋਜ਼ਪੁਰ ਵਾਸੀਆਂ ਦੇ ਲਈ। ਹੁਣ ਫਿਰੋਜ਼ਪੁਰ ਵਾਸੀ ਇਹਨਾਂ ਤੇ ਹੈਰਾਨ ਹੋਣਾ ਬੰਦ ਕਰ ਚੁੱਕੇ ਹੋਏ ਆ। ਇੰਨਾ ਜ਼ਿਆਦਾ ਮਾੜਾ ਹਾਲ ਹੋ ਚੁੱਕਿਆ ਇਸ ਸ਼ਹਿਰ ਦਾ ਕ੍ਰਾਈਮ ਦੇ ਵੱਲੋਂ। ਪੁਲਿਸ ਸਾਡੀ ਇੱਥੇ ਕੁਝ ਵੀ ਨਹੀਂ ਕਰਦੀ ਪਈ, ਟੋਟਲੀ ਸੁੱਤੀ ਪਈ ਹੈ ਜੀ। ਅਗਰ ਪੁਲਿਸ ਕੋਲੇ ਅਪਰੋਚ ਕਰਦੇ ਆ ਜੀ, ਇਹਦੀ ਘਟਨਾ ਦਰਜ ਕਰ ਲਓ, ਜਾਂ ਤਾਂ ਅੱਗੇ ਬੰਦੇ ਨੂੰ ਗਾਲਾਂ ਕੱਢ ਕੇ ਭਜਾ ਦਿੱਤਾ ਜਾਂਦਾ ਹੈ। ਜੇ ਕਿਸੇ ਦਾ ਬਾਈਕ ਚੋਰੀ ਹੋਇਆ, ਉਹਦਾ ਇੰਸ਼ੋਰੈਂਸ ਹੈ, ਤਾਂ ਉਹਦੇ ਕੋਲੋਂ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਆ। ਬੰਦਾ ਸਿਰਫ ਰਿਸ਼ਵਤ ਦੇ ਕੇ ਹੀ ਆਪਦੀ ਐਫ ਆਈ ਆਰ ਕਰਾ ਸਕਦਾ। ਜੇ ਉਹ ਰਿਸ਼ਵਤ ਨਹੀਂ ਦਿੰਦਾ, ਉਹ ਸਤਾਰਾਂ ਸਤਾਰਾਂ ਦਿਨ, ਤੀਹ ਤੀਹ ਦਿਨ, ਪੈਂਤੀ ਪੈਂਤੀ ਦਿਨ ਬੰਦਾ ਥਾਣੇ ਦੇ ਗੇੜੇ ਕੱਢਦਾ ਰਹਿੰਦਾ, ਬਿਨਾਂ ਰਿਸ਼ਵਤ ਤੋਂ ਉਹਦੀ ਐਫ ਆਈ ਆਰ ਹੀ ਨਹੀਂ ਦਰਜ ਕੀਤੀ ਜਾਂਦੀ ਫਿਰੋਜ਼ਪੁਰ ਦੇ ਵਿੱਚ। ਇਹ ਇੱਕ ਬਹੁਤ ਮਾੜਾ ਟ੍ਰੈਂਡ ਚੱਲਿਆ ਇੱਕ, ਇਹਨੂੰ ਜਿਵੇਂ ਇੰਗਲਿਸ਼ ਦੀ ਇੱਕ ਕਹਾਵਤ ਹੈ ਨਾ ਵੀ ਨਿਊ ਨਾਰਮਲ ਬਣ ਗਿਆ ਹੁਣ ਤਾਂ ਕ੍ਰਾਈਮ ਦੇ ਵਿੱਚ ਫਿਰੋਜ਼ਪੁਰ, ਨਿਊ ਨਾਰਮਲ, ਜਿਹੜੀ ਕਿ ਬਹੁਤ ਇੱਕ ਮਾੜਾ ਟ੍ਰੈਂਡ ਚੱਲਦਾ ਪਿਆ, ਮਾੜੀ ਸਾਈਡ ਦੇ ਉੱਤੇ ਚੱਲਦਾ ਪਿਆ। ਮੰਗ ਫਿਰੋਜ਼ਪੁਰ ਵਾਸੀਆਂ ਦੀ ਇਹੀ ਹੈ ਕਿ ਪੁਲਿਸ ਆਪਣੀ ਨੀਂਦ ਤੋਂ ਜਾਗੇ ਤੇ ਜਿੰਨਾ ਵੀ ਸ਼ਹਿਰ ਦਾ ਮਾੜਾ ਹਾਲ ਹੋ ਰੱਖਿਆ ਹੋਇਆ, ਥੋੜਾ ਜਿਹਾ ਇਹਨੂੰ ਸੁਧਾਰਨ ਦਾ ਯਤਨ ਕਰੇ। ਜਿੰਨੇ ਵੀ ਪੁਲਿਸ ਦੇ ਨਾਕੇ ਆਮ ਜਨਤਾ ਨੂੰ ਪਰੇਸ਼ਾਨ ਕਰਨ ਦੇ ਲਈ ਲੱਗਦੇ ਆ, ਉਹਦੀ ਬਜਾਏ ਥੋੜਾ ਚੋਰਾਂ ਦੇ ਉੱਤੇ ਧਿਆਨ ਦਿੱਤਾ ਜਾਏ, ਚੋਰਾਂ ਨੂੰ ਠੱਲ ਪਾਈ ਜਾਵੇ ਜੀ।
ਅਹ ਭਾਜੀ, ਕੀ ਨਾਮ ਕੀ ਤੁਹਾਡਾ?
ਨੀਲਮਣੀ।
ਅਹ ਭਾਜੀ, ਕੀ ਗੱਲਬਾਤ ਹੋਈ, ਕੀ ਘਟਨਾ ਵਾਪਰੀ?
ਸਰ, ਮੈਂ ਅ, ਚੰਡੀਗੜ੍ਹ ਵਰਕਿੰਗ ਹੈ ਮੇਰੀ। ਮੈਂ ਆਪਣੇ ਘਰੇ, ਮੈਂ ਇੱਥੋਂ ਦਾ ਫਿਰੋਜ਼ਪੁਰ ਦਾ ਰਹਿਣ ਵਾਲਾ ਤੇ ਮੈਂ ਇੱਥੇ ਛੁੱਟੀਆਂ ਲਈ ਦੋ ਛੁੱਟੀਆਂ ਆਇਆ ਸੀਗਾ ਤੇ ਮੈਂ ਇੱਥੇ ਮੇਰੀ ਗੱਡੀ ਹੈ ਕਰੇਟਾ, ਟਰਬੋ ਮਾਡਲ ਹੈ, ਟੌਪ ਮਾਡਲ। ਮੈਂ ਹਲੇ ਹੁਣੇ ਪਿਛਲੇ ਸਾਲ ਹੀ ਬਾਈ ਕੀਤੀ ਆ ਤੇ ਮੈਨੂੰ ਮਾਰਨਿੰਗ ਪਤਾ ਲੱਗ ਰਿਹਾ ਕਿ ਸਵੇਰੇ ਮੇਰੇ ਘਰ ਚ ਆਏਗੀ, ਇੱਥੇ ਮੇਰੀ ਗੱਡੀ ਦੇ ਟਾਇਰ ਕੋਈ ਲਾ ਕੇ ਲੈ ਗਿਆ ਵਿਦ ਰਿਮ, ਅਲੋਏ ਵੀਲ, ਠੀਕ ਹੈ। ਤੇ ਮੈਂ ਮਾਨਯੋਗ ਜੀ ਅ, ਪੁਲਿਸ ਪ੍ਰਸ਼ਾਸਨ ਕੋਲ ਗਿਆ, ਉਹਨਾਂ ਨੇ ਮੇਰੀ ਰਿਪੋਰਟ ਲਿਖੀ, ਮੈਂ ਉਹਨਾਂ ਕੋਲ ਆਪਦੀ ਰਿਪੋਰਟ ਰਿਪੋਰਟ ਦਰਜ ਕਰਾਈ। ਉਹਨਾਂ ਨੇ ਰਿਪੋਰਟ ਦਰਜ ਕਰਨ ਤੋਂ ਬਾਅਦ ਕਹਿੰਦੇ ਕਿ ਠੀਕ ਹੈ, ਅਸੀਂ ਕਾਰਵਾਈ ਕਰਦੇ ਹਾਂ। ਮੇਰੀ ਡਿਊਟੀ ਮਤਲਬ ਅੱਠ ਵਜੇ ਜੋ ਵੀ ਉਹਨਾਂ ਦੇ ਮੁੰਸ਼ੀ ਦੀ ਡਿਊਟੀ ਸੀ, ਕਹਿੰਦੇ ਉਸ ਤੋਂ ਬਾਅਦ ਮੈਂ ਐਸਐਚਓ ਨੂੰ ਕਰ ਦੂੰਗਾ ਤੇ ਜੋ ਵੀ ਤੁਹਾਡੀ ਕਾਰਵਾਈ ਹੋਏਗੀ ਉਹ ਆਪਣੇ ਪੈ ਜਾਏਗੀ। ਤੇ ਮੇਰੀ ਮੈਂ ਕਹਿੰਦਾ ਸਰ ਸੱਤ ਚਾਲੀ ਹੋ ਗਏ ਆ, ਮਤਲਬ ਇਹ ਕਹਿ ਲਓ ਕਿ ਬਾਰਾਂ ਤੋਂ ਅਠਾਰਾਂ ਘੰਟੇ ਹੋ ਗਏ ਆ ਤੇ ਕੋਈ ਇੱਕ ਬੰਦਾ ਉਹਨਾਂ ਵੱਲੋਂ, ਕੋਈ ਮੁਲਾਜ਼ਮ, ਮੁੰਸ਼ੀ ਕੋਈ ਵੀ ਨਹੀਂ ਆਇਆ, ਨਾ ਹੀ ਕੋਈ ਉਹਨਾਂ ਵੱਲੋਂ ਕੋਈ ਕਾਰਵਾਈ ਹੋਈ ਆ।
ਤਾਂ ਅਹ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਚੰਡੀਗੜ੍ਹ ਰਹਿੰਦੇ ਹੋ, ਤਾਂ ਕਿੱਦਾਂ ਦੇਖਦੇ ਹੋ ਫਿਰੋਜ਼ਪੁਰ ਦੇ ਹਾਲਾਤ?
ਸਰ, ਮੈਂ ਦੱਸਦਾ ਹੀ ਨਹੀਂ ਕਿ ਮੈਂ ਫਿਰੋਜ਼ਪੁਰ ਦਾ। ਬੇਸਿਕਲੀ ਅਗਰ ਤੁਸੀਂ ਟਰਸਟ ਕਰੋ, ਕੋਈ ਵੀ ਨਹੀਂ ਦੱਸਦਾ ਹੋਏਗਾ। ਮਤਲਬ ਅਗਰ ਇੱਥੋਂ ਦਾ ਯੂਥ ਹੈ ਨਾ, ਉਹ ਬਹੁਤ ਰੀਅਰ ਦੱਸਦਾ ਹੋਏਗਾ ਕਿ ਮੈਂ ਫਿਰੋਜ਼ਪੁਰ ਦਾ। ਕੋਈ ਕਹਿੰਦਾ ਕਿ ਮੈਂ ਸਰ ਮੈਂ ਲੁਧਿਆਣੇ ਤੋਂ ਆ, ਕੋਈ ਕਹਿੰਦਾ ਸਰ ਮੈਂ ਇੱਥੋਂ ਦਾ। ਕੋਈ ਅੱਜ ਦਾ ਟਾਈਮ ਯੂਥ ਇਹ ਨਹੀਂ ਕਹਿੰਦਾ ਕਿ ਨਹੀਂ ਸਰ, ਅਸੀਂ ਫਿਰੋਜ਼ਪੁਰ ਤੋਂ ਆ। ਕਿਉਂ ਨਹੀਂ ਕਹਿੰਦਾ? ਜਿਹਨੂੰ ਵੀ ਅਸੀਂ ਕਹਿੰਦੇ ਆ, ਮੈਂ ਤੁਹਾਨੂੰ ਹੁਣੇ ਵੀ ਕਾਲ ਲਾ ਦੇਣਾ ਕਿ ਫਿਰੋਜ਼ਪੁਰ ਤੋਂ, ਉਹ ਕਹਿੰਦੇ ਯਾਰ ਫਿਰੋਜ਼ਪੁਰ ਜਿੱਥੇ ਚਿੱਟਾ ਵੇਚਦਾ, ਜਿੱਥੇ ਯਾਰ ਚੋਰੀਆਂ ਚਕਾਰੀਆਂ ਹੁੰਦੀਆਂ। ਫਿਰੋਜ਼ਪੁਰ ਦਾ ਬੇਸਿਕਲੀ ਇੰਨਾ ਮਾਨ ਵੱਧ ਗਿਆ ਨਾ, ਮਤਲਬ ਇਹ ਪੁਲਿਸ ਪ੍ਰਸ਼ਾਸਨ ਦੇ ਐਮਐਲਏ ਸਾਹਿਬ ਨਾਲ ਇੰਨਾ ਕੁ, ਮਤਲਬ ਉੱਥੋਂ ਸਰਕਾਰ ਨੇ ਇੰਨਾ ਮਾਣ ਵਧਾਤਾ ਹੈ ਸਾਨੂੰ, ਮ- ਮੈਂ ਮੈਂ ਕਹਿੰਦਾ ਸ਼ਰਮਿੰਦਗੀ ਮਹਿਸੂਸ ਹੈ ਕਿ ਫਿਰੋਜ਼ਪੁਰ ਤੋਂ ਬੇਸਿਕਲੀ। ਹੁਣ ਤੁਹਾਡੇ ਸਾਹਮਣੇ ਹਾਲਾਤ, ਦੋ ਦਿਨ ਨਹੀਂ ਆਇਆ ਸਰ ਮੈਂ ਚੰਡੀਗੜ੍ਹ। ਤੁਸੀਂ ਸਰ ਵਿਜ਼ਿਟ ਕਰੋ, ਮੈਂ ਗਰੰਟੀ ਚੱਕਦਾ ਚੰਡੀਗੜ੍ਹ ਪੁਲਿਸ ਦੀ, ਇੱਕ ਮੈਂ ਇੱਕ ਸਿੰਪਲ ਨਾਗਰਿਕ ਹਾਂ, ਮੈਂ ਗਰੰਟੀ ਚੱਕਦਾ, ਤੁਸੀਂ ਸਾਈਕਲ ਰੱਖੋ ਚੌਕ 'ਚ, ਉਹ ਵਿਦਇਨ ਬਾਰਾਂ ਘੰਟੇ ਸਰ, ਬਾਰਾਂ ਘੰਟੇ ਤੁਹਾਡਾ ਸਾਈਕਲ ਵੀ ਲੱਭ ਕੇ ਦੇਣਗੇ ਚੰਡੀਗੜ੍ਹ ਪੁਲਿਸ। ਤੁਸੀਂ ਮੈਂ ਕਹਿੰਦਾ ਸਰ ਇੱਥੇ ਬਿਨਾਂ ਨੰਬਰਾਂ ਤੋਂ ਗੱਡੀਆਂ, ਬਿਨਾਂ ਕੋਈ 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 ਆਰਸੀ ਨਹੀਂ, ਬਲੈਕ। ਉੱਥੇ ਸਰ ਤੁਸੀਂ ਮੈਂ ਕਹਿੰਦਾ ਗੱਡੀ, ਤੁਹਾਡੀ ਗੱਡੀ ਦਾ ਇੱਕ ਨੰਬਰ ਦਾ ਨਾਇਆ ਵੀ, ਇੱਕ ਸਿੰਪਲ ਡਿਜਿਟ ਵੀ ਰੱਬ ਹੋਇਆ ਹੈਗਾ ਨਾ, ਉਸੇ ਵੇਲੇ ਗੱਡੀ ਸੀਜ਼ ਜਾਂ ਬੌਂਡ ਜਾਂ ਚਲਾਨ ਕਰਕੇ ਤੁਹਾਨੂੰ ਘਰੇ ਦਿੰਦੇ ਆ। ਕੋਈ ਐਮਐਲਏ ਸਿਫਾਰਿਸ਼ ਨਹੀਂ, ਕੋਈ ਐਸਪੀ ਸਿਫਾਰਿਸ਼ ਨਹੀਂ, ਕਿਸੇ ਦੀ ਸਿਫਾਰਿਸ਼ ਨਹੀਂ, ਸਿੰਪਲ ਚਲਾਨ ਕਿ ਇਸ ਚੀਜ਼ ਨੂੰ ਅੱਗੇ ਨਹੀਂ ਜਾਏਗੀ। ਤੇ ਇੱਥੋਂ ਦੇ ਕੋਈ ਨਹੀਂ, ਕਾਕਾ ਜੀ ਲੈ ਜਾਓ, ਦੋ ਸੌ ਰੁਪਈਆ, ਪੰਜ ਸੌ ਰੁਪਈਆ, ਬਸ ਪੈਸਾ ਚੱਲਦਾ ਇੱਥੇ। ਤੇ ਹੁਣ ਤੁਹਾਡੇ ਸਾਹਮਣੇ ਹੀ ਹੈ। ਹੁਣ ਤੁਹਾਨੂੰ ਮੈਂ ਗਰੰਟੀ ਇਹ ਵੀ ਚੱਕਦਾ, ਕੱਲ ਨੂੰ ਮੇਰੇ ਕੋਲ ਪੁਲਿਸ ਆਈ ਹੋਏਗੀ ਮੁਲਾਜ਼ਮ, ਕੱਲ ਨੂੰ ਇਸ ਤੇ ਕਾਰਵਾਈ ਹੋਈ ਹੋਏਗੀ because of reason of press. ਜਿਵੇਂ ਅੱਜ ਕੀ ਹੁਣ ਮੈਨੂੰ ਇੱਥੋਂ ਦੇ ਫਿਰੋਜ਼ਪੁਰ ਲੋਕਾਂ ਨੇ ਕਾਫੀ ਕਿਹਾ ਕਿ ਯਾਰ ਤੁਸੀਂ ਪਹਿਲਾਂ ਤੂੰ ਪ੍ਰੈਸ ਨੂੰ ਬੁਲਾ, ਬਟ ਮੈਂ ਹੀ ਨਹੀਂ ਮੰਨਿਆ। ਮੈਂ ਕਿਹਾ ਨਹੀਂ ਯਾਰ, ਆਪਾਂ ਪੁਲਿਸ ਮੁਲਾਜ਼ਮਾਂ ਤੇ ਵਿਸ਼ਵਾਸ ਕਰ ਕਰੀਏ, ਉਹਨਾਂ ਦੀ ਕੋਈ ਗੱਲ ਨਹੀਂ, ਆਪਾਂ ਰਿਪੋਰਟ ਲਿਖਾਈ ਆ, ਕੁਛ ਨਾ ਕੁਛ ਕਰਨਗੇ। ਬੜਿਆਂ ਨੇ ਕਿਹਾ, ਕਹਿੰਦਾ ਨਹੀਂ ਯਾਰ, ਤੂੰ ਤੂੰ ਇਹ ਚੰਡੀਗੜ੍ਹ ਨਹੀਂ ਹੈ ਜਿਹੜਾ ਤੂੰ ਉਹਨਾਂ ਦੇ ਹਿਸਾਬ ਨਾਲ ਚੱਲਦਾ, ਇਹ ਪੁਲਿਸ ਹੈ, ਪੰਜਾਬ ਦੀ ਪੁਲਿਸ ਹੈ, ਇਹ ਇਹ ਫਿਰੋਜ਼ਪੁਰ ਸ਼ਹਿਰ ਦੀ ਪੁਲਿਸ ਹੈ, ਇਹਨਾਂ ਨੂੰ ਠਾਣਾ ਪੈਂਦਾ। ਤੇ ਕਿਹਾ ਸਰ ਤਿੰਨੋਂ ਟਾਇਰ ਮੇਰੇ ਲਾਗੇ ਲੈ ਗਏ ਆ।
ਕਿੰਨੇ ਟਾਇਰ ਲਾ ਕੇ ਲੈ ਗਏ ਤੇ? ਤਾਂ ਮੰਗ ਕੀ ਕਰਦੇ ਹੋ?
ਸਰ ਮੈਂ ਕਹਿੰਦਾ ਬਿਲਕੁਲ ਮੇਰੀ ਪ੍ਰਾਪਰਟੀ ਮੇਰੀ ਵਾਪਸ, ਉਹ ਚੋਰ ਨੂੰ ਫੜਿਆ ਜਾਵੇ ਤੇ ਪ੍ਰਾਪਰਟੀ ਦੇ ਨਾਲ ਇਹ ਕਿੰਨਾ ਕੁ ਸਰ ਕਰ। ਸਰ ਗੱਲ ਮੇਨ ਚੀਜ਼ਾਂ ਦੀ ਨਹੀਂ ਹੈ, ਮੰਗ ਤਾਂ ਸਰ ਇਹ ਹੈ ਕਿ ਸ਼ਹਿਰ ਨੂੰ ਸੁਧਾਰਿਆ ਜਾਵੇ। ਮੰਗ ਸਰ ਤਿੰਨ ਟਾਇਰਾਂ ਦੀ ਨਹੀਂ ਹੈ। ਅਗਰ ਮੈਂ ਗੱਡੀ ਲੈ ਸਕਦਾ ਤੇ ਮੈਂ ਤਿੰਨ ਟਾਇਰ ਹੋਰ ਵੀ ਬਾਏ ਕਰ ਸਕਦਾ। ਦੁੱਖ ਇਸ ਗੱਲ ਦਾ ਨਹੀਂ ਕਿ ਟਾਇਰ ਦਾ, ਚਲੋ ਉਹਦਾ ਜੋ ਨੁਕਸਾਨ ਹੋਣਾ ਹੋ ਗਿਆ, ਬਟ ਮੈਂ ਮੰਗ ਇਸ ਗੱਲ ਦੀ, ਜੇ ਮੰਗ ਤੁਸੀਂ ਪੁੱਛਦੇ ਹੋ ਤੇ ਮੰਗ ਮੈਂ ਕਰਦਾ ਕਿ ਫਿਰੋਜ਼ਪੁਰ ਸ਼ਹਿਰ ਨੂੰ ਸਰ ਸੁਧਾਰ ਦਿਓ। ਆਹ ਹੱਥ ਜੋੜ ਕੇ ਬੇਨਤੀ ਹੈ, ਸਾਡੀ ਮਾਵਾਂ ਧੀਆਂ ਭੈਣਾਂ ਥੋੜ੍ਹਾ ਜਿਹਾ ਸੁੱਖ ਦਾ ਸਾਹ ਲੈਣ।
ਜਾਂ ਕੋਈ ਕੋਈ ਇੱਕ ਸੁਣਨ ਜਾਂਦਾ ਹੈ, ਮੈਂ ਚੰਡੀਗੜ੍ਹ ਬੈਠਾ ਉਹਨਾਂ ਪਿੱਛੋਂ ਫੋਨ ਤੋਂ ਆਂਦਾ, ਕੋਈ ਕੰਨਾਂ ਚੋਂ ਆਂਟੀ ਦੀ ਵਾਲੀਆਂ ਲਾਹ ਕੇ ਲੈ ਗਿਆ, ਕੋਈ ਪਰਸ ਖੋਹ ਕੇ ਲੈ ਗਿਆ, ਕੋਈ ਇਹਦਾ- ਤੇ ਇਹ ਵੀ ਹੈ ਕਿ ਸਾਰੇ ਜਨਤਾ, ਤੁਸੀਂ ਕਹਿੰਦੇ ਪਬਲਿਕ, ਈਵਨ ਪੁਲਿਸ ਵੀ ਅਵੇਅਰਨੈਸ ਹੈ ਉਹਨਾਂ ਬਾਰੇ ਕੀ ਗੱਲਾਂ ਹੁੰਦੀਆਂ ਨੇ, ਤੇ ਲੋਕੀ ਵੀ ਕੀ ਕਹਿੰਦੇ ਆ ਕਿ ਪੁਲਿਸ ਨੂੰ ਸਭ ਕੁਝ ਪਤਾ ਹੈ, ਕੌਣ ਕਿੱਥੋਂ ਆਂਦਾ, ਕੌਣ ਕਿੱਥੋਂ ਹੈ, ਬਸ ਪੁਲਿਸ ਕਰਕੇ ਕੁਛ ਰਾਜੀ ਨਹੀਂ। ਠੀਕ ਹੈ, ਹੁਣ ਵੀ ਫਾਈਨਲੀ ਅਗਰ ਇਹ ਪੁਲਿਸ ਨੂੰ ਗੱਲਾਂ ਚੁੱਭਦੀਆਂ ਤੇ ਮੈਨੂੰ ਨਾ ਚੁੱਭ ਜਾਣ, ਕਿਉਂਕਿ ਮੇਰੇ ਨਾਲ ਵੱਧ ਕਿਸੇ ਨੂੰ ਨਹੀਂ ਅੱਜ ਮਹਿਸੂਸ ਹੋ ਰਿਹਾ। ਕਿਉਂ ਮਹਿਸੂਸ ਕਿਉਂ ਨਹੀਂ ਹੋ ਰਿਹਾ? ਕਿਉਂਕਿ ਅੱਠ ਵਜੇ ਦੀ ਮੈਂ ਰਿਪੋਰਟ ਲਿਖਾਈ ਵੀ ਆ, ਅੱਠ ਵੱਜ ਗਏ ਆ, ਠੀਕ ਹੈ, ਤੇ ਤੁਸੀਂ ਇਹ ਸੋਚੋ ਕਿ ਹਾਰ ਕੇ ਮੈਨੂੰ ਤੁਹਾਡੇ ਸਹਾਰਾ ਲੈਣਾ ਪਿਆ ਕਿ ਸਿੰਪਲ ਹੈ ਨਾ।
ਕੀ ਨਾਮ ਕੀ ਤੁਹਾਡਾ?
ਸੁਸ਼ਮਾ।
ਤਾਂ ਕੀ ਗੱਲਬਾਤ ਹੋਈ, ਕੀ ਘਟਨਾ?
ਮੇਰੇ ਬੇਟੇ ਦੀ ਗੱਡੀ ਸੀ ਚੋਰੀ ਹੋਈ, ਜਿਹੜੀ ਸਾਡੀ ਗੱਡੀ ਆ ਉਹ। ਹਾਂ, ਸੁਬਾਹ ਆਏ ਆ ਉਹ, ਸੁਬਾਹ ਆ ਕੇ ਉਹਨਾਂ ਨੇ ਉਹ ਕੀ ਟਾਇਰ ਲਾਏ ਆ। ਸਾਨੂੰ ਸੱਤ ਵਜੇ ਪਤਾ ਲੱਗਾ ਹੈਗਾ। ਉਸ ਤੋਂ ਬਾਅਦ ਬੇਟਾ ਅੱਠ ਵਜੇ ਗਿਆ, ਉੱਥੇ ਰਿਪੋਰਟ ਲਿਖਾਈ ਹੈ, ਸਾਰਾ ਕੁਝ ਕੀਤਾ, ਪਰ ਸਵੇਰੇ ਸਵੇਰ ਅੱਠ ਵਜੇ ਦੀ ਰਿਪੋਰਟ ਲੈ ਕੇ ਹੁਣ ਤੱਕ ਕੋਈ ਪੁਲਿਸ ਵਾਲਾ ਨਹੀਂ ਆਇਆ ਇੱਥੇ। ਇਹ ਮੇਨ ਚੌਂਕ ਹੈ, ਮੇਨ ਚੌਂਕ ਹੈ, ਸਰਕਾਰੀ ਲੱਗੇ ਆ ਕਬ- ਕੈਮਰੇ ਲੱਗੇ ਹੋਏ ਆ, ਪਰ ਇਹ ਸਰਕਾਰੀ ਕੈਮਰੇ ਚੱਲਦੇ ਨਹੀਂ ਗੇ, ਇਹ ਦਿਖਾਵਾ ਹੈ। ਬੈ- ਨਾਲ ਮਹਾਰਾਸ਼ਟਰ ਬੈਂਕ ਹੈਗੀ ਆ, ਬੈਂਕ ਦੀ ਕੋਈ ਇੱਥੇ ਕੋਈ ਸਿਕਿਉਰਿਟੀ ਨਹੀਂ, ਇੱਥੇ ਕੋਈ ਚੌਂਕੀਦਾਰ ਨਹੀਂਗਾ, ਇੱਥੇ ਕੁਛ ਨਹੀਂ, ਨਾ ਕੋਈ ਇੱਥੇ ਲੇਡੀਜ਼ ਸੇਫ ਹੈ, ਨਾ ਇੱਥੇ ਕੋਈ ਕੋਈ ਚੀਜ਼ ਕੋਈ ਸੇਫ ਹੈਗੀ ਆ। ਘਰਾਂ 'ਚ ਜੋ- ਤਾਲੇ ਖੋਲ ਖੋਲ ਕੇ ਘਰਾਂ 'ਚ ਚੀਜ਼ਾਂ ਚੁੱਕ ਕੇ ਲੈ ਕੇ ਜਾਂਦੇ ਆ, ਪਰ ਪੁਲਿਸ ਕੁਛ ਨਹੀਂ ਇੱਥੇ ਕਾਰਵਾਈ ਕਰ ਰਹੀ, ਨਾ ਕੋਈ ਸਿਕਿਉਰਿਟੀ ਲਾ ਰਹੀ ਹੈ ਪੁਲਿਸ। ਸੁਬਾਹ ਉਹਨਾਂ ਨੂੰ ਗਸ਼ਤ ਤੇ ਆਉਣਾ ਚਾਹੀਦਾ ਹੈਗਾ, ਪਰ ਉਹ ਨਹੀਂ ਆਈ। ਚਾਰ ਵਜੇ ਤੱਕ ਸਾਡੇ ਇਹ ਲੱਤ ਚੁੱਕੇ ਆ। ਸਾਰੀ ਵੀਡੀਓ ਨੂੰ ਅਸੀਂ ਪੁਲਿਸ ਨੂੰ ਦਿਖਾ ਚੁੱਕੇ ਆ ਅਸੀਂ ਵੀਡੀਓ ਨੂੰ, ਪਰ ਉਹਨਾਂ ਨੇ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੂੰ ਵੀਡੀਓ ਦਿਖਾਤੀ ਆ ਵੀ ਉਹ ਨੋਵਾ ਕਾਰ ਤੇ ਆਏ ਆ, ਬਿਨਾਂ ਨੰਬਰਾਂ ਦੀ ਕਾਰ ਤੋਂ ਆਏ ਹੈਗੇ ਆ। ਉਹ ਪੁਲਿਸ ਦੇ ਥਾਣੇ ਦੇ ਕੋਲ ਦੀ ਲੰਘੇ ਆ, ਪਰ ਉਹਨਾਂ ਦੀ ਕੋਈ ਚੈਕਿੰਗ ਨਹੀਂ ਹੋਈ, ਪੁਲਿਸ ਵਾਲਿਆਂ ਨੇ ਕੋਈ ਕੀਤੀ ਨਹੀਂ ਹੈ। ਸਾਨੂੰ ਬਹੁਤ ਅਸੀਂ ਕਹਿੰਦੇ ਕਾਰਵਾਈ ਹੋਈ ਆ, ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਤੋਂ ਉਹਨਾਂ ਦੀ ਵੀਲ ਜੋ ਵੀ ਸਾਡੇ ਹੈਗੇ ਆ ਸਾਨੂੰ ਉਹ ਦਵਾਏ ਜਾਣ, ਠੀਕ ਹੈ ਨਾ?
ਸੋ ਇਹ ਸਨ ਹੁਣ ਤੱਕ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਬਣੇ ਰਹੋ the unmute ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।